ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਸਹਿਯੋਗ ਦੇ ਨਾਲ ਅੱਜ ਸਾਡੇ ਸਿਰ 'ਤੇ ਛੱਤ ਪੈਣ ਲੱਗੀ ਆ। ਇਹ ਬੱਚੇ ਦਾ ਮਕਾਨ ਗਿਰਵੀ ਰੱਖ ਕੇ ਮੇਰਾ ਇਲਾਜ ਕਰਾਇਆ ਸੀ ਉਹਨੇ, ਉਹ ਰਜਿਸਟਰੀ ਸਾਡੇ ਕੋਲ ਛਡਾਈ ਨਹੀਂ ਗਈ, ਵਿਆਜ 'ਤੇ ਵਿਆਜ ਪਈ ਗਿਆ, ਉਹ ਸਾਨੂੰ ਸੇਲ ਕਰਨਾ ਪਿਆ। ਇੱਦਾਂ ਹੀ ਮੀਂਹ, ਹਨੇਰੀਆਂ, ਧੁੱਪ ਦੇ ਵਿੱਚ ਹੀ ਮੈਂ ਰਹਿੰਦੀ ਸੀ, ਟੀਨਾਂ ਤਪਦੀਆਂ ਸੀ। ਮੇਰੇ ਕੋਲ ਟੀਨਾਂ ਥੱਲੇ ਗਰਮੀ 'ਚ ਬੈਠਾ ਨਹੀਂ ਜਾਂਦਾ ਸੀ, ਜਿਹਦੇ ਕਰਕੇ ਮੈਂ ਬਾਹਰ ਤਰੇਕਾਂ ਥੱਲੇ ਵੀ ਗਲੀ 'ਚ ਬੈਠ ਕੇ ਗਰਮੀਆਂ ਦਾ ਟਾਈਮ ਕੱਢਦੀ ਰਹੀ ਹਾਂ। ਠੰਡ, ਹਾਰਟ ਦੀ ਮਰੀਜ਼ ਕਰਕੇ, ਠੰਡ ਕਰਕੇ ਮੈਨੂੰ ਸਾਹ ਦੀ ਪ੍ਰੋਬਲਮ ਪੈਂਦੀ ਸੀ।
ਉਹਨਾਂ ਕਿਹਾ ਸੀ ਤੁਸੀਂ ਵੀ ਮੇਰੇ ਜੀਂਦੇ ਜੀ ਮੇਰੇ ਘਰ ਦਾ ਲੈਂਟਰ ਪੈ ਜੇ, ਤਾਂ ਜੋ ਵੀ ਆਪਣੇ ਵੇਖਾਂ ਵੀ ਮੇਰੇ ਨੌ ਪੁੱਤ ਜਿਹੜੇ ਨੇ ਸਹੀ ਸਲਾਮਤ ਇਸ ਘਰ ਵਿੱਚ ਰਹਿ ਜਾਣ।
ਅਤੇ ਇਹਨਾਂ ਵਿਚਾਰਿਆਂ 'ਤੇ ਮੈਨੂੰ ਤਰਸ ਆਉਂਦਾ ਸੀ ਵੀ ਮੇਰੇ ਕਰਕੇ ਇਹਨਾਂ ਦੀ ਛੱਤ ਚਲੇਗੀ ਸਿਰ ਤੋਂ, ਅਤੇ ਇਹ ਇਹ ਕਹਿੰਦਾ ਸੀ ਵੀ ਚਲੋ ਮਾਂ ਬਚ ਗਈ ਆ ਅਤੇ ਚਲੋ ਮੈਨੂੰ ਛੱਤ 'ਤੇ ਫਿਰ ਵੀ ਪੈ ਜੂਗੀ ਸਿਰ 'ਤੇ। ਇਹ ਜਿਹੜੇ ਸਿਰ 'ਤੇ ਪੈਂਦੀ ਹੈ ਨਾ ਜਿਸ ਬੰਦੇ ਨੂੰ, ਉਸੇ ਨੂੰ ਪਤਾ ਹੈ ਵੀ ਅਸੀਂ ਕਿੱਦਾਂ ਦਿਨ ਕੱਢਦੇ ਹਾਂ। ਜਦੋਂ ਗਰੀਬ ਹੋ ਜਾਂਦਾ ਬੰਦਾ ਤਾਂ ਉਦੋਂ ਤਾਂ ਕੋਈ ਲਾਗੇ ਵੀ ਨਹੀਂ ਲੱਗਦਾ। ਜਾਂ ਅੱਜ ਮੈਂ ਖੁਸ਼ੀ ਨਾਲ ਆ ਵੀ ਚਲੋ ਸੰਗਤ ਦੇ ਸਹਿਯੋਗ ਨਾਲ ਸੰਗਤ ਦਾ ਦਸਵੰਤ ਹੈ ਨਾ, ਉਹ ਸਹੀ ਜਗ੍ਹਾ ਲੱਗਾ ਹੈ। ਪਰ ਗੁਰੂ ਰਾਮਦਾਸ ਜੀ ਆਪ ਜਾਣੀ ਜਾਣ ਆ ਕਿ ਕਿਸੇ ਸੰਗਤ ਦਾ ਕੋਈ ਵੀ ਪੈਸਾ ਅਸੀਂ ਨਜਾਇਜ਼ ਅਸੀਂ ਨਹੀਂ ਇਸੇ ਹੀ ਘਰ ਦੀ ਛੱਤ 'ਤੇ ਲਾਵਾਂਗੇ। ਅਤੇ ਸਾਰੇ ਸੰਗਤ ਦੇ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੇ ਕਰਕੇ ਸਾਡੇ ਸਿਰ 'ਤੇ ਛੱਤ ਪਈ ਆ।
ਗੁਰੂ ਜੀ ਨੇ ਕਿਹਾ ਸੀ ਕਿ ਗਰੀਬ ਦਾ ਜੋ ਮੁੱਖ ਆ ਗੋਲਕ ਆ, ਜੇ ਕਿਰਤ ਕਮਾਈ ਨੂੰ ਸਫਲ ਕਰਨਾ ਹੈ ਕਿਸੇ ਜ਼ਰੂਰਤਮੰਦ ਨੂੰ ਦਿੱਤਾ ਜਾਵੇ, ਤੇ ਉਹ ਜੋ ਤੁਸੀਂ ਕਮਾਈ ਦਿੱਤੀ ਆ ਉਹ ਜ਼ਰੂਰਤਮੰਦ ਸੀਗੇ, ਸਾਨੂੰ ਲੋੜ ਸੀ, ਤੁਸੀਂ ਹੈਲਪ ਕੀਤੀ ਹੈ, ਇਹ ਤੁਹਾਡੇ ਕਰਮ ਬਹੁਤ ਚੰਗੇ ਹੋਏ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੁਨੀਆ ਬੂਹੇ ਭੇੜਦੀ ਰੱਬ ਰਸਤੇ ਕੱਢਦਾ, ਤੇ ਕੋਈ ਨਾ ਕੋਈ ਰਸਤਾ ਨਾ ਇਸ ਤਰ੍ਹਾਂ ਮਹਾਰਾਜ ਆਪ ਸੇਵਾ ਲੈਂਦਾ ਗਿਆ ਗਾਂਹ ਦੀ ਗਾਂਹ। ਮੈਨੂੰ ਘੱਟੋ ਘੱਟ ਵੀ ਪੰਜਾਹ ਸੱਠ ਤੋਂ ਜ਼ਿਆਦਾ ਹੀ ਫੋਨ ਆਏ।
ਉਹ ਜਦੋਂ ਆਏ ਸੀਗੇ ਉਦੋਂ ਮਾਤਾ ਦੇ ਹਾਲਾਤ ਦੇਖਣ ਵਾਲੇ ਸੀਗੇ, ਲੱਗਦਾ ਸੀਗਾ ਕਿ ਮਾਤਾ ਕੋਈ ਸਦਮਾ ਨਾ ਲੈ ਜਾਵੇ। ਤੇ ਜਦੋਂ ਵੀਡੀਓ ਪਈ ਸੀ, ਵੀਡੀਓ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਸਟਾਰਟ ਕੀਤਾ ਕਿ ਅਸੀਂ ਸੀਮੈਂਟ ਤੇ ਦਰਵਾਜ਼ਿਆਂ ਦੀ ਤੇ ਬਜਰੀ ਦੀ ਸੇਵਾ ਜਿਹੜੀ ਸੀ ਉਹ ਸੰਗਤ ਦੇ ਸਹਿਯੋਗ ਨਾਲ ਇੱਥੇ ਲੈ ਕੇ ਆਏ।
ਅਸੀਂ ਕਹਿੰਦੇ ਵੀ ਮਾਇਆ ਮਨ ਮੋਹਣੀ ਹੁੰਦੀ ਆ, ਮਾਇਆ ਵੇਖ ਕੇ ਚੰਗੇ ਚੰਗੇ ਮਨ ਬਦਲ ਜਾਂਦੇ ਨੇ।
ਇਹਨਾਂ ਦਾ ਇਹ ਬੜਾ ਵਧੀਆ ਜਰੀਆ ਵਾ ਕਿ ਇਹਨਾਂ ਨੇ ਇਹ ਕੋਈ ਲਾਲਚ ਨਹੀਂ ਕੀਤਾ, ਕਿ ਇਹਨਾਂ ਨੇ ਕਿਹਾ ਕਿ ਸਾਡੀ ਸਿਰਫ ਛੱਤ ਪਈ ਜਾਵੇ। ਗੁਰੂ ਰਾਮਦਾਸ ਵੀ ਇਹ ਕਹਿੰਦੇ ਆ ਕਿ ਨੰਗੇ ਨੂੰ ਕੱਪੜਾ, ਪਿਆਸੇ ਨੂੰ ਪਾਣੀ ਤੇ ਜਿਹੜਾ ਭੁੱਖੇ ਨੂੰ ਅੰਨ, ਉਹੀ ਜਿਹੜਾ ਦਾਨ ਗਿਣਿਆ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਨਿਊ ਕੋਟ ਮਿੱਤ ਸਿੰਘ ਦੀਆਂ, ਉਸ ਪਰਿਵਾਰ ਦੀਆਂ, ਜਿਨ੍ਹਾਂ ਪਰਿਵਾਰ ਦੀ ਤੁਹਾਡੇ ਚੈਨਲ ਦੇ ਉੱਤੇ ਖਬਰ ਦਿਖਾਈ ਸੀ ਅਤੇ ਉਸ ਖਬਰ ਦਾ ਅਸਰ ਹੋਇਆ, ਉਸ ਤੋਂ ਬਾਅਦ ਸਮਾਜ ਸੇਵੀ ਐਨ ਆਰ ਆਈ ਵੀਰਾਂ ਨੇ ਕਾਫੀ ਜਿਹੜੀ ਇਸ ਪਰਿਵਾਰ ਦੀ ਮਦਦ ਕੀਤੀ ਆ। ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਇਹ ਮਾਂ ਸੀ ਜਿਸ ਤਰ੍ਹਾਂ ਰੋ ਰੋ ਕੇ ਆਪਣਾ ਜਿਹੜਾ ਦਰਦ ਬਿਆਨ ਕਰ ਰਹੀ ਸੀ ਵੀ ਠੰਡ ਦਾ ਮਹੀਨਾ ਵਾ ਤੇ ਘਰ ਦੀਆਂ ਜਿਹੜੀਆਂ ਛੱਤਾਂ ਨੇ ਉਹ ਵੀ ਜਿਹੜੀਆਂ ਕੱਚੀਆਂ ਨੇ, ਲੈਂਟਰ ਪਾਉਣ ਜੋਗੇ ਪੈਸੇ ਹੈ ਨਹੀਂ ਸੀ ਪਰਿਵਾਰ ਕੋਲ। ਕਿਸ ਤਰ੍ਹਾਂ ਮਾਤਾਵਾਂ ਨੇ ਤੁਸੀਂ ਦੇਖਿਆ ਜਿਹੜੀ ਰਸੋਈ ਸੀ ਜਿਹੜੀ ਉੱਥੇ ਵੀ ਜਿਹੜੀਆਂ ਨੇ ਖਾਸ ਕਰਕੇ ਜਿਹੜੀਆਂ ਪਲੇਟਾਂ ਪਾਈਆਂ ਸੀ ਜਾਂ ਜਿਹੜਾ ਸ਼ੈੱਡ ਪਾਇਆ ਸੀ, ਪਰ ਉਸ ਤੋਂ ਬਾਅਦ ਸੰਗਤ ਨੇ ਅਜਿਹਾ ਪਿਆਰ ਦਿਖਾਇਆ ਵੀ ਹਰ ਪਾਸੇ ਜਿਹੜੀ ਇਹਨਾਂ ਦੀ ਕਿਰਪਾ ਹੋ ਗਈ ਅਤੇ ਉਹ ਤੋਂ ਵੱਡੀ ਜਿਹੜੀ ਆ ਮਦਦ ਹੋਈ ਆ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇਹ ਇੱਟਾਂ ਜਿਹੜੀਆਂ ਨੇ ਇੱਕ ਕਿਸੇ ਦਾਨੀ ਸੱਜਣ ਨੇ ਮਦਦ ਦੀ ਅਪੀਲ ਵਾਸਤੇ ਦਿੱਤੀਆਂ ਨੇ ਅਤੇ ਮੈਨੂੰ ਲੱਗਦਾ ਵੀ ਪਰਿਵਾਰ ਦਾ ਜਿਹੜਾ ਸੁਪਨਾ ਸੀ ਇਸ ਮਾਂ ਦਾ ਵੀ ਲੈਂਟਰ ਪਾਇਆ ਜਾਵੇ, ਉਹ ਸੁਪਨਾ ਜਿਹੜਾ ਹੁਣ ਜਲਦ ਪੂਰਾ ਹੋ ਜਾਊਗਾ। ਇੱਕ ਮਿੰਟ ਤੁਹਾਨੂੰ ਰੇਤਾ ਦੀਆਂ ਦਿਖਾ ਤਸਵੀਰਾਂ, ਜਿੱਥੇ ਕਿਸੇ ਦਾ ਜਿੰਨੀ ਕਿਸੇ ਦੀ ਸੇਵਾ ਸੀ ਹਰ ਕਿਸੇ ਨੇ ਆਪਣੀ ਸੇਵਾ ਲਾਈ, ਚਾਹੇ ਆਪਣੀ ਦਸਵੰਧ ਵਿੱਚੋਂ, ਚਾਹੇ ਰੇਤਾ, ਬਜਰੀ, ਇੱਟਾਂ, ਹਰ ਕਿਸੇ ਨੇ ਜਿਹੜਾ ਦਿਲ ਖੋਲ੍ਹ ਕੇ ਜਿਹੜੀ ਸੇਵਾ ਕੀਤੀ ਆ। ਤੁਸੀਂ ਦੇਖ ਸਕਦੇ ਹੋ ਅੱਜ ਦੇ ਜ਼ਮਾਨੇ ਵਿੱਚ ਵੀ ਇਸ ਤਰ੍ਹਾਂ ਦੇ ਦਾਨੀ ਸੱਜਣ ਹੈਗੇ ਨੇ ਜਿਹੜੇ ਕਿ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਆਪਣੇ ਚੈਨਲ ਰਾਹੀਂ ਸਾਂਝੀ ਕਰਾਂਗੇ। ਤੁਸੀਂ ਦੇਖਿਆ ਸੀ ਉਸ ਮਾਂ ਦਾ ਦਰਦ ਵੀ ਉਸ ਦਾ ਜਿਹੜਾ ਪੁੱਤਰ ਆ, ਕੱਲਾ ਕੱਲਾ ਪੁੱਤਰ ਆ, ਕਿਸ ਤਰ੍ਹਾਂ ਜਿਹੜੀ ਜ਼ਿੰਦਗੀ ਦੀ ਜਿਹੜੀ ਘਰ ਬਣਾਊਗਾ, ਕਿਉਂਕਿ ਘਰ ਬਣਾਉਣਾ ਅੱਜ ਦੇ ਜ਼ਮਾਨੇ 'ਚ ਬਹੁਤ ਔਖਾ ਵਾ। ਪਰ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਸੁਪਨਾ ਇਹਨਾਂ ਦਾ ਜਿਹੜਾ ਪੂਰਾ ਕੀਤਾ ਵਾ ਉਸ ਪਰਿਵਾਰ ਦਾ। ਤੇ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਅਸੀਂ ਜਦੋਂ ਦਿਖਾਇਆ ਸੀ ਵੀ ਮਾਤਾ ਜੀ ਨੂੰ ਪਾਣੀ ਦੀ ਬਹੁਤ ਦਿੱਕਤ ਹੁੰਦੀ ਆ, ਗੁਆਂਢੀਆਂ ਘਰੋਂ ਪੈਪ ਲਗਾ ਕੇ ਪਾਣੀ ਲਿਆਉਣਾ ਪੈਂਦਾ ਸੀ, ਪਰ ਸੰਗਤਾਂ ਨੇ ਸੇਵਾ ਕੀਤੀ ਤੇ ਅੱਜ ਮੋਟਰ ਵੀ ਲੱਗ ਗਈ ਹੈ ਪਾਣੀ ਦੀ। ਤੁਸੀਂ ਦੇਖ ਸਕਦੇ ਹੋ ਸ਼ਗਨ ਵਾਲਾ ਕੰਮ ਹੋ ਗਿਆ। ਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿੱਥੇ ਕਿ ਸੀਮੈਂਟ ਦੀਆਂ ਬੋਰੀਆਂ ਤੇ ਸਾਡੇ ਜਿਹੜੇ ਦਲਜੀਤ ਵੀਰ ਨੇ ਸਬ ਇੰਸਪੈਕਟਰ ਪੰਜਾਬ ਪੁਲਿਸ 'ਚ, ਉਹਨਾਂ ਵੱਲੋਂ ਸੇਵਾ ਕੀਤੀ ਗਈ ਦਰਵਾਜ਼ਿਆਂ ਦੀ, ਉਹ ਵੀ ਬੜੀ ਵੱਡੀ ਸੇਵਾ ਵਾ। ਗੱਲਬਾਤ ਵੀ ਕਰਾਂਗੇ ਪਰਿਵਾਰਕ ਨਾਲ। ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰ ਅੱਜ ਵੀ ਖੜ੍ਹੇ ਨੇ ਪਰ ਤੁਹਾਡੀਆਂ ਉਡੀਕਾਂ ਕਰ ਰਹੇ ਨੇ ਪਰਿਵਾਰਕ ਮੈਂਬਰ। ਮਾਤਾ ਨਾਲ ਫਤਿਹ ਸਾਂਝੀ ਕਰਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਅੱਜ ਸਾਡੇ ਸਿਰ 'ਤੇ ਛੱਤ ਪੈਣ ਲੱਗੀ ਆ। ਬ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਹੈ ਮਦਦ ਕੀਤੀ, ਚੈਨਲ ਦੇ ਜ਼ਰੀਏ ਮੇਰੀ ਵੀਡੀਓ ਬਣਾ ਕੇ ਪਾਈ ਅਤੇ ਸਾਰੀ ਸੰਗਤ ਨੂੰ ਪਤਾ ਲੱਗਾ ਵੀ ਇਹ ਭੈਣ ਵੀ ਇੰਨੀ ਛੱਤ ਤੋਂ ਔਖੀ ਆ। ਚਲੋ,
ਦਿਨੇਸ਼ ਮਾਤਾ, ਜਦੋਂ ਨਹੀਂ ਸੀ ਵੀਡੀਓ ਪਾਈ ਉਦੋਂ ਕੀ ਹਾਲਾਤ ਸੀ, ਕਿੰਨੇ ਸਾਲਾਂ ਤੁਹਾਡੇ ਹਾਲਾਤ ਇਸੇ ਤਰ੍ਹਾਂ ਗਰੀਬੀ ਜ਼ਿੰਦਗੀ ਬਤੀਤ ਕਰਦੇ ਸੀ, ਕਿੰਨੇ ਸਾਲ ਹੋ ਗਏ ਸਾਨੂੰ ਰਹਿੰਦਿਆਂ ਇਸ ਤਰ੍ਹਾਂ?
ਸਾਨੂੰ ਇਸ ਤਰ੍ਹਾਂ ਗਰੀਬੀ ਦੇ ਵਿੱਚ ਤਿੰਨ ਚਾਰ ਸਾਲ ਤੋਂ ਹੀ ਇੱਦਾਂ ਹੀ ਰਹਿੰਦੇ ਸੀ, ਬਿਮਾਰ ਹੋਣ ਕਰਕੇ। ਜਦੋਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਬੱਚੇ ਦਾ ਮਕਾਨ ਗਿਰਵੀ ਰੱਖ ਕੇ ਮੇਰਾ ਇਲਾਜ ਕਰਾਇਆ ਸੀ ਉਹਨੇ, ਉਹ ਰਜਿਸਟਰੀ ਸਾਡੇ ਕੋਲ ਛਡਾਈ ਨਹੀਂ ਗਈ, ਵਿਆਜ 'ਤੇ ਵਿਆਜ ਪਈ ਗਿਆ, ਉਹ ਸਾਨੂੰ ਸੇਲ ਕਰਨਾ ਪਿਆ। ਫਿਰ ਥੋੜ੍ਹੇ ਜਿਹੇ ਸਾਨੂੰ ਪੈਸੇ ਬਚੇ, ਉਹ ਅਸੀਂ ਪਲਾਟ ਲੈ ਕੇ ਰੱਖ ਲਿਆ। ਸਾਡੇ ਕੋਲ ਬਣਾਉਣ ਨੂੰ ਪੈਸੇ ਨਹੀਂ ਸੀ। ਫਿਰ ਅਸੀਂ ਕਿਰਾਏ 'ਤੇ ਕਿੰਨਾ ਚਿਰ ਰਹੇ। ਕਿਰਾਏ ਤੋਂ ਬਾਅਦ ਫਿਰ ਥੋੜ੍ਹਾ ਬਹੁਤਾ ਇੱਧਰੋਂ ਉੱਧਰੋਂ ਫੜ ਫੜਾ ਕੇ ਤੇ ਅਸੀਂ ਮਾੜਾ ਜਿਹਾ ਢਾਰਾ ਜਿਹਾ ਬਣਾ ਕੇ ਇਹਦੇ ਵਿੱਚ ਹੀ ਰਹਿੰਦੇ ਸੀ। ਬੱਚੇ ਕੋਲ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਹੀ ਗੁਜ਼ਾਰਾ ਕਰਦਿਆਂ ਨੂੰ ਸਾਨੂੰ ਸਾਲ ਤੋਂ ਉੱਤੇ ਹੋ ਗਿਆ ਸੀ। ਇੱਦਾਂ ਹੀ ਮੀਂਹ, ਹਨੇਰੀਆਂ, ਧੁੱਪ ਦੇ ਵਿੱਚ ਹੀ ਮੈਂ ਰਹਿੰਦੀ ਸੀ। ਟੀਨਾਂ ਤਪਦੀਆਂ ਸੀ। ਮੇਰੇ ਕੋਲ ਟੀਨਾਂ ਥੱਲੇ ਗਰਮੀ 'ਚ ਬੈਠਾ ਨਹੀਂ ਜਾਂਦਾ ਸੀ, ਜਿਹਦੇ ਕਰਕੇ ਮੈਂ ਬਾਹਰ ਤਰੇਕਾਂ ਥੱਲੇ ਵੀ ਗਲੀ 'ਚ ਬੈਠ ਕੇ ਗਰਮੀਆਂ ਦਾ ਟਾਈਮ ਕੱਢਦੀ ਰਹੀ ਹਾਂ। ਹੁਣ ਬਹੁਤ ਜ਼ਿਆਦਾ ਠੰਡ ਆ ਗਈ ਅਤੇ ਜਿਹਦੇ ਕਰਕੇ ਮੈਂ ਠੰਡ, ਹਾਰਟ ਦੀ ਮਰੀਜ਼ ਕਰਕੇ, ਠੰਡ ਕਰਕੇ ਮੈਨੂੰ ਸਾਹ ਦੀ ਪ੍ਰੋਬਲਮ ਪੈਂਦੀ ਸੀ। ਉਹ ਤਾਂ ਕਿਸੇ ਦੀ ਹੈ ਮ ਜਿਵੇਂ ਮਤਲਬ ਵੀ ਰੱਬ ਨੇ ਆਪ, ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਸੇਵਾ ਦਿੱਤੀ ਆ ਅਤੇ ਮੇਰੇ ਮੇਰੇ ਤੱਕ ਇਹਨਾਂ ਦੀ ਪਹੁੰਚ ਹੋਈ ਆ ਅਤੇ ਆਏ ਵੇ ਘਰ, ਵੇਖ ਕੇ ਹਾਲਾਤ ਘਰ ਦੇ ਅਤੇ ਇਹਨਾਂ ਨੇ ਮੇਰੀ ਵੀਡੀਓ ਬਣਾ ਕੇ ਪਾਈ ਆ। ਸ਼ਾਇਦ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਸੇਵਾ ਦਿੱਤੀ ਸੀ ਇਹਨਾਂ ਨੂੰ।
ਕੀ ਲੱਗਦਾ ਮਾਤਾ ਜੀ, ਸੁਪਨਾ ਕਿਹਾ ਸੀ ਤੁਸੀਂ ਵੀ ਮੇਰੇ ਜੀਂਦੇ ਜੀ ਮੇਰੇ ਘਰ ਦਾ ਲੈਂਟਰ ਪੈ ਜੇ ਤਾਂ ਜੋ ਵੀ ਆਪਣੇ ਵੇਖਾਂ ਵੀ ਮੇਰੇ ਨੌ ਪੁੱਤ ਜਿਹੜੇ ਨੇ ਸਹੀ ਸਲਾਮਤ ਇਸ ਘਰ ਵਿੱਚ ਰਹਿ ਜਾਣ, ਕਿਉਂਕਿ ਤੁਸੀਂ ਦੱਸਿਆ ਵੀ ਜਿਸ ਤਰ੍ਹਾਂ ਟੀਨਾਂ ਪਈਆਂ ਸੀ, ਟੀਨਾਂ ਤਪਦੀਆਂ ਸੀ, ਜਦੋਂ ਕਿਤੇ ਮੀਂਹ ਹਨੇਰੀ ਆਉਂਦਾ ਸੀ ਜਾਂ ਜਦੋਂ ਤੂਫਾਨ ਆਉਂਦਾ ਸੀ, ਸਾਰਾ ਪਾਣੀ ਜਿਹੜਾ ਬਰਸਾਤ ਦਾ ਸਾਰਾ ਅੰਦਰ ਆ ਜਾਂਦਾ ਸੀ ਤੇ ਮਾਂ ਸਮਾਨ ਸਾਰਾ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ, ਸਾਰਾ ਸਮਾਨ ਵੀ ਖਰਾਬ ਹੋ ਜਾਂਦਾ ਸੀ ਅਤੇ ਇਹਨਾਂ ਵਿਚਾਰਿਆਂ 'ਤੇ ਮੈਨੂੰ ਤਰਸ ਆਉਂਦਾ ਸੀ ਵੀ ਮੇਰੇ ਕਰਕੇ ਇਹਨਾਂ ਦੀ ਛੱਤ ਚਲੇਗੀ ਸਿਰ ਤੋਂ, ਅਤੇ ਇਹ ਇਹ ਕਹਿੰਦਾ ਸੀ ਵੀ ਚਲੋ ਮਾਂ ਬਚ ਗਈ ਆ ਅਤੇ ਚਲੋ ਮੈਨੂੰ ਛੱਤ 'ਤੇ ਫਿਰ ਵੀ ਪੈ ਜੂਗੀ ਸਿਰ 'ਤੇ। ਇਹਦੇ ਕਰਕੇ ਫਿਰ ਮੈਂ ਅਰਦਾਸਾਂ ਕਰਦੀ ਗੁਰੂ ਰਾਮਦਾਸ ਦੇ ਘਰ ਜਾ ਕੇ ਵੀ ਬਾ ਮਹਾਰਾਜ ਕਿਸੇ ਤਰ੍ਹਾਂ ਬੱਚੇ ਦੀ ਛੱਤ ਵਾਪਸ ਆ ਜੇ। ਅਤੇ ਅੱਜ ਪਰਮਾਤਮਾ ਨੇ ਇੰਨੀ ਕੁ ਮਿਹਰ ਹੋਈ ਆ ਕਿ ਚਲੋ ਤੁਹਾਡੇ ਸਹਿਯੋਗ ਨਾਲ, ਸਾਧ ਸੰਗਤ ਦੀ ਸਹਿਯੋਗ ਨਾਲ ਸਿਰ 'ਤੇ ਛੱਤ ਪੈ ਗਈ ਆ। ਇਹੀ ਕਹਿਣਾ ਚਾਹੁੰਦੀ ਹਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਸਾਡੇ ਸਾਡੇ ਹੈਲਪ ਕੀਤੀ ਆ, ਜਿਨ੍ਹਾਂ ਦਾ ਮਾੜਾ ਮੋਟਾ ਦਸਵੰਧ ਜਿਵੇਂ ਵੀ ਜੇ ਕਿਸੇ ਦੀ ਖੁਸ਼ੀ ਸੀ ਪਾਇਆ, ਕਿਸੇ ਨੇ ਇੱਟਾਂ ਦੇ ਦਿੱਤੀਆਂ, ਕਿਸੇ ਨੇ ਸੀਮਟ ਦੇ ਦਿੱਤਾ, ਇਸੇ ਤਰ੍ਹਾਂ ਕਰਕੇ ਅਤੇ ਸਾਡੇ ਸਿਰ 'ਤੇ ਛੱਤ ਪੈਣ ਲੱਗੀ ਆ।
ਕੀ ਲੱਗਦਾ ਮਾਤਾ ਜੀ, ਜੇਕਰ ਨਾ ਵੀਡੀਓ ਪੈਂਦੀ ਤੇ ਸ਼ਾਇਦ ਨਾ ਕੋਈ ਮਦਦ ਕਰਦਾ? ਕੀ ਲੱਗਦਾ ਸੀ ਅੱਜ ਦੇ ਜ਼ਮਾਨੇ ਜਿੱਥੇ ਅੱਜ ਕੱਲ੍ਹ ਆਪਣੇ ਭੈਣ ਭਰਾ ਜਿਹੜੇ ਉਹ ਨਹੀਂ ਲਾਗੇ ਲੱਗਦੇ, ਉਹ ਨਹੀਂ ਮਦਦ ਕਰਦੇ, ਕੀ ਲੱਗਦਾ ਸੀ ਕਿਸੇ ਨੇ ਆ ਕੇ ਪ- ਤੁਹਾਡੀ ਪਰਿਵਾਰ ਦੀ ਬਾਂਹ ਫੜਨੀ ਸੀ ਆ ਕੇ?
ਹਾਂਜੀ ਵੀਰ ਜੀ, ਮੈਨੂੰ ਲੱਗਦਾ ਸੀ, ਲੱਗਦਾ ਕਿ ਸ- ਸੱਚ ਵਾ ਇਹ ਸਾਫ਼ ਸੱਚ ਆ ਕਿ ਕੋਈ ਵੀ ਕਿਸੇ ਦੀ ਹੈਲਪ ਨਹੀਂ ਕਰਦਾ। ਇਹ ਜਿਹੜੇ ਸਿਰ 'ਤੇ ਪੈਂਦੀ ਹੈ ਨਾ ਜਿਸ ਬੰਦੇ ਨੂੰ, ਉਸੇ ਨੂੰ ਪਤਾ ਹੈ ਵੀ ਅਸੀਂ ਕਿੱਦਾਂ ਦਿਨ ਕੱਢਦੇ ਹਾਂ। ਜਦੋਂ ਗਰੀਬ ਹੋ ਜਾਂਦਾ ਬੰਦਾ ਤਾਂ ਉਦੋਂ ਤਾਂ ਕੋਈ ਲਾਗੇ ਵੀ ਨਹੀਂ ਲੱਗਦਾ, ਜਾਂ ਕਿ ਇਹੀ ਸਮਝ ਲਓ, ਇਹ ਸਭ ਨੂੰ ਪਤਾ ਜਿਹਦੇ 'ਤੇ ਬੇ ਪੈਂਦੀ ਆ। ਮੈਂ ਖੁਦ ਪ੍ਰਤੱਖ ਇਹਦੇ 'ਤੇ ਵੇਖਿਆ, ਯਕੀਨ ਕੀਤਾ ਸੱਚ ਵੀ ਇਹ ਕੋਈ ਵੀ ਹੈਲਪ ਨਹੀਂ ਕਰਦਾ। ਇਹ ਤਾਂ ਕੋਈ ਰੱਬ ਦਾ ਬੰਦਾ ਹੀ ਆ, ਜੇ ਅੱਜ ਕਿਸੇ ਨੂੰ ਸੇਵਾ ਦਿੱਤੀ ਆ ਅਤੇ ਕੋਈ ਜ਼ਰੀਆ ਹੀ ਬਣਦਾ ਹੈ ਵੀ ਸਾਡੀ ਸਿਰ 'ਤੇ ਛੱਤ ਪੈ ਗਈ ਆ, ਜਾਂ ਕਿਸੇ ਦੇ ਰੱਬ ਸੁਣ ਲੈਂਦਾ ਕਿਸੇ ਦੇ ਜ਼ਰੀਏ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਸੰਗਤ ਦਾ ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ ਜਿਨ੍ਹਾਂ ਨੇ ਆਪਣੇ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਭੇਜਿਆ ਤੇ ਅੱਜ ਤੁਹਾਡੀ ਜਿਹੜੀ ਹੈ ਘਰ ਦੀ ਛੱਤ ਪੈ ਰਹੀ ਹੈ?
ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਦਿਲੋਂ ਧੰਨਵਾਦ ਕਰਨਾ ਚਾਹੁੰਦੀ। ਉਸ ਦਿਨ ਤਾਂ ਮੈਂ ਰੋ ਰਹੀ ਸੀ ਸਾਰਿਆਂ ਅੱਗੇ ਵੀ ਸ ਸੱਚੀ ਹੋ ਰਿਹਾ ਸੀ। ਅੱਜ ਮੈਂ ਖੁਸ਼ੀ ਨਾਲ ਆ ਵੀ ਚੱਲ ਸੰਗਤ ਦੇ ਸਹਿਯੋਗ ਨਾਲ ਸ- ਸੰਗਤ ਦਾ ਦਸਵੰਤ ਹੈ ਨਾ ਉਹ ਸਹੀ ਜਗ੍ਹਾ ਲੱਗਾ ਹੈ। ਪਰ ਗੁਰੂ ਰਾਮਦਾਸ ਜੀ ਆਪ ਜਾਣੀ ਜਾਣ ਆ ਕਿ ਕਿਸੇ ਸੰਗਤ ਦਾ ਕੋਈ ਵੀ ਪੈਸਾ ਅਸੀਂ ਨਜਾਇਜ਼ ਅਸੀਂ ਨਹੀਂ ਇਸੇ ਹੀ ਘਰ ਦੀ ਛੱਤ 'ਤੇ ਲਾਵਾਂਗੇ ਅਤੇ ਸਾਰੇ ਸੰਗਤ ਦੇ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੇ ਕਰਕੇ ਸਾਡੇ ਸਿਰ 'ਤੇ ਛੱਤ ਪਈ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਮਾਤਾ ਦੇ ਅੱਖ- ਅੱਜ ਅੱਖਾਂ ਵਿੱਚੋਂ ਅਥਰੂ ਨੇ, ਪਰ ਅੱਜ ਖੁਸ਼ੀ ਦੇ ਅਥਰੂ ਨੇ ਅਤੇ ਮਾਤਾ ਅੱਜ ਸਾਰਿਆਂ ਦਾ ਸ਼ੁਕਰ ਕਰਦੀ ਹੈ, ਧੰਨਵਾਦ ਕਰਦੀ ਜਿਹੜੀ ਥੱਕਦੀ ਨਹੀਂ ਹੈ, ਕਿਉਂਕਿ ਰੋ ਰੋ ਕੇ ਵੀਡੀਓ ਬਣਾਈ ਸੀ, ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਸੀ, ਪਰ ਅੱਜ ਕਿਤੇ ਨਾ ਕਿਤੇ ਖੁਸ਼ੀ ਜਿਹੜੀ ਜ਼ਾਹਰ ਕੀਤੀ ਆ ਵੀ ਮੇਰੇ ਪੁੱਤ ਦਾ ਘਰ ਬਣ ਰਿਹਾ ਤੇ ਸੁਪਨਿਆਂ ਦਾ ਘਰ ਸੀ ਜਿਹੜਾ ਇਸ ਘਰ ਵਿੱਚ ਲੈਂਟਰ ਪੈ ਰਿਹਾ। ਤੇ ਅੱਜ ਜਿਹੜੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿਵੇਂ ਮਾਤਾ ਦਾ ਕਹਿਣਾ ਵੀ ਕੋਈ ਸੀਮਟ ਦੀ ਸੇਵਾ ਕਰ ਗਿਆ, ਕੋਈ ਇੱਟਾਂ ਦੀ ਸੇਵਾ ਕਰ ਗਿਆ, ਕੋਈ ਸੀ ਸਰੀਏ ਦੀ ਸੇਵਾ ਕਰ ਗਿਆ, ਕੋਈ ਰੇਤ ਬਜਰੀ ਸੀਮਟ ਕਰ ਗਿਆ, ਇਸੇ ਤਰ੍ਹਾਂ ਸੇਵਾ ਜਿਹੜੀ ਆ ਹਰ ਕੋਈ ਦਾਨੀ ਸੱਜਣ ਆ ਗਿਆ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਜਿਨ੍ਹਾਂ ਨੇ ਸਾਡੀ ਇਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਇਸ ਮਾਂ ਦਾ ਜਿਹੜਾ ਘਰ ਜਿਹੜਾ ਉਹ ਤਿਆਰ ਹੋ ਰਿਹਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਜੋ ਵੀਡੀਓ ਚੱਲੀ ਉਸ ਤੋਂ ਬਾਅਦ ਸੰਗਤ ਜਿਹੜੀ ਆ ਅੱਗੇ ਆ ਕੇ ਜਿਹੜੀ ਉਹਨਾਂ ਨੇ ਸੇਵਾ ਕੀਤੀ ਆ। ਹੁਣ ਬਾਈ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਰਾਮਦਾਸ ਜੀ ਆਪਣੀ ਸੇਵਾ ਗੁਰੂ ਜਿਸ ਤਰ੍ਹਾਂ ਵੀ ਜਰੀਆ ਬਣਦਾ, ਦਲਜੀਤ ਸਰ ਦਾ ਬਹੁਤ ਬਹੁਤ ਧੰਨ ਕਰਦਾ ਜਿਨ੍ਹਾਂ ਨੇ ਅੱਗੇ ਹੋ ਕੇ ਸੇਵਾ ਲਈ ਅਤੇ ਜਿਨ੍ਹਾਂ ਨੇ ਸੇਵਾ ਭੇਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਗੁਰੂ ਜੀ ਨੇ ਕਿਹਾ ਸੀ ਕਿ ਗਰੀਬ ਦਾ ਜੋ ਮੁੱਖ ਆ ਗੋਲਕ ਆ, ਜੇ ਕਿਰਤ ਕਮਾਈ ਨੂੰ ਸਫਲ ਕਰਨਾ ਹੈ ਕਿਸੇ ਜ਼ਰੂਰਤਮੰਦ ਨੂੰ ਦਿੱਤਾ ਜਾਵੇ, ਅਤੇ ਉਹ ਜੋ ਤੁਸੀਂ ਕਮਾਈ ਦਿੱਤੀ ਆ ਉਹ ਜ਼ਰੂਰਤਮੰਦ ਸਾ- ਸੀਗੇ, ਸਾਨੂੰ ਲੋੜ ਸੀ, ਤੁਸੀਂ ਹੈਲਪ ਕੀਤੀ ਹੈ, ਇਹ ਤੁਹਾਡੇ ਕਰਮ ਬਹੁਤ ਚੰਗੇ ਹੋਏ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਰ ਕੀ ਲੱਗਦਾ ਨਹੀਂ, ਅਸੀਂ ਦੇਖਿਆ ਹਮੇਸ਼ਾ ਜਿਹੜਾ ਵੀ ਕੋਈ ਸੇਵਾ ਕਰਨਾ ਚਾਹੁੰਦਾ ਤੇ ਇਹੋ ਡਰਦਾ ਵੀ ਕਿਤੇ ਉਹਨਾਂ ਦੀ ਜਿਹੜੀ ਨੇਕ ਕਮਾਈ ਦਾ ਪੈਸਾ ਵਾ ਗਲਤ ਹੱਥਾਂ 'ਚ ਚੱਲ ਜੇ, ਕੋਈ ਵਿਚੋਲਾ ਨਾ ਵਿੱਚ ਪੈ ਜੇ। ਤੁਹਾਡੀ ਜਿਹੜੀ ਸੇਵਾ ਹੋਈ ਆ ਸਿੱਧੇ ਤੁਹਾਡੀ ਸੇਵਾ ਹੋਈ ਆ, ਵਿੱਚ ਕੋਈ ਬੰਦਾ ਤੇ ਨਹੀਂ ਪਿਆ, ਕੋਈ ਵਿੱਚ ਵਿਚੋਲਾ ਤੇ ਨਹੀਂ ਪਿਆ ਕੋਈ?
ਨਹੀਂ ਨਹੀਂ, ਸਿੱਧਾ ਮੈਨੂੰ ਜਿੰਨਾ ਵੀ ਕੋਲ ਆਈ ਨਾ, ਪਹਿਲਾਂ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਵੀਡੀਓ ਕਾਲ ਕਰ ਲਓ, ਮਤਲਬ ਕਈ ਵਾਰੀ ਹੋ ਜਾਂਦਾ ਕਿ ਕੋਈ ਹੋਰ ਬੇਟਾ ਬਣ ਕੇ ਨਾ ਤੁਹਾਡੀ ਗੱਲ ਕਰਦਾ ਹੋਵੇ, ਮਿਸਯੂਜ਼ ਨਾ ਕਰਦਾ। ਪਹਿਲਾਂ ਜਿਸ ਨੇ ਵੀ ਸੇਵਾ ਭੇਜੀ ਮੈਨੂੰ ਕੰਟੈਕਟ ਕੀਤਾ, WhatsApp 'ਤੇ ਨੰਬਰ ਮੰਗਿਆ, ਫਿਰ ਮੈਨੂੰ ਵੀਡੀਓ ਕਾਲ ਕੀਤੀ ਅਤੇ ਆਪਣਾ ਅਕਾਊਂਟ ਨੰਬਰ ਭੇਜਣ ਨੂੰ ਕਿਹਾ, ਮੈਂ ਉਹ ਭੇਜਿਆ ਅਤੇ ਫਿਰ ਉਹਨਾਂ ਨੇ ਸੇਵਾ ਦੇ ਦਿੱਤੀ।
ਕਿੱਥੋਂ ਕਿੱਥੋਂ ਸੇਵਾ ਆਈ ਹੈ, ਸੰਗਤ ਦੇ ਕਿੰਨੇ ਕੁ ਫੋਨ ਆ ਚੁੱਕੇ ਨੇ ਹੁਣ ਤੱਕ? ਕਈ ਸੋਚਿਆ ਸੀ ਵੀ ਇਸ ਤਰ੍ਹਾਂ ਕੋਈ ਮਦਦ ਕਰੂ, ਅੱਜ ਦੇ ਜ਼ਮਾਨੇ 'ਚ ਆ ਕੇ ਕੀ ਸੇਵਾ ਕਰੂਗਾ ਕੋਈ?
ਨਹੀਂ, ਉਹ ਕਹਿੰਦੇ ਆ ਨਾ ਕਿ ਦੁਨੀਆ ਬੂਹੇ ਭੇੜਦੀ ਰੱਬ ਰਸਤੇ ਕੱਢਦਾ, ਅਤੇ ਕੋਈ ਨਾ ਕੋਈ ਰਸਤਾ ਨਾ ਇਸ ਤਰ੍ਹਾਂ ਮਹਾਰਾਜ ਆਪ ਸੇਵਾ ਲੈਂਦਾ ਗਿਆ ਗਾਂਹ ਦੀ ਗਾਂਹ। ਮੈਨੂੰ ਘੱਟੋ ਘੱਟ ਵੀ ਪੰਜਾਹ ਸੱਠ ਤੋਂ ਜ਼ਿਆਦਾ ਹੀ ਫੋਨ ਆਏ ਆ, ਕੈਨੇਡਾ ਤੋਂ ਵੀ ਆਏ, ਅਮੈਰੀਕਾ ਤੋਂ ਵੀ। ਅਸੀਂ ਸਿੰਘ ਬੈਠੇ ਹਾਂ ਮਦਦ ਕਰਨ ਵਾਸਤੇ, ਤੁਸੀਂ ਘਬਰਾਉਣਾ ਨਹੀਂ ਆ, ਹੌਸਲਾ ਦਿੱਤਾ ਕਿ ਚਲੋ ਮਾਂ ਤੁਸੀਂ ਬਚਾਈ ਹੈ, ਛੱਤ ਦਾ ਕੀ ਹੈ, ਤੁਹਾਡਾ ਤਾਂ ਇਕੱਲੀ ਛੱਤ ਹੀ ਪੈਣੀ ਹੈ। ਮੈਂ ਉਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਇਕੱਲਾ ਲੈਂਟਰ ਹੀ ਪਾਉਣਾ ਵਾ। ਕਹਿੰਦੇ ਅਸੀਂ ਤਿਆਰੀ ਵੀ ਕਰਾ ਕੇ ਦੇਵਾਂਗੇ ਅਤੇ ਜੋ ਵੀ ਖਰਚਾ ਬਣਦਾ ਅਸੀਂ ਦੇਵਾਂਗੇ। ਮੈਂ ਮਨਾ ਕੀਤਾ, ਮੈਂ ਕਿਹਾ ਜੋ ਤੁਸੀਂ ਸੇਵਾ ਕਰਨੀ ਜਿੰਨੀ ਬਣਦੀ ਤੁਸੀਂ ਆਪਣੀ ਮਦਦ ਤੁਸੀਂ ਕਰ ਦਿਓ ਸਾਡੀ, ਅਤੇ ਉਹਨਾਂ ਨੇ ਜੋ ਬਣ ਪਾਇਆ ਕਰ ਦਿੱਤੀ।
ਕੀ ਲੱਗਦਾ ਨਹੀਂ ਕਿਤੇ ਮਾਂ ਦੀਆਂ ਸੀਸਾਂ ਲੱਗ ਗਈਆਂ ਨੇ? ਜੇਕਰ ਮਾਂ ਦਾ ਤੁਸੀਂ ਇਲਾਜ ਕਰਾਇਆ ਵਾ ਤੇ ਮਾਂ ਦੀਆਂ ਸੀਸਾਂ ਕਰਕੇ ਅੱਜ ਤੁਹਾਡਾ ਘਰ ਬਣ ਰਿਹਾ, ਸੰਗਤ ਪਿਆਰ ਕਰ ਰਹੀ ਹੈ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਲੋਕਾਂ ਗਾੜੀ ਫਰਿਆਦ ਕੀਤੀ ਸੀ ਮਾਂ ਨੇ ਰੋ ਰੋ ਕੇ ਵੀ ਮੇਰੇ ਪੁੱਤ ਦਾ ਘਰ ਬਣ ਜੇ, ਜਾਂਦੀ ਵਾਰੀ ਮੈਂ ਆਪਣੇ ਪੁੱਤ ਦਾ ਪੱਕਾ ਘਰ ਵੇਖ ਜਾਵਾਂ।
ਹਾਂਜੀ ਹਾਂਜੀ, ਉਹ ਮੰਮੀ ਨੇ ਨਾ ਇਸ ਤਰ੍ਹਾਂ ਫਰਿਆਦ ਕੀਤੀ ਹੈ ਕਿ ਜਿਸ ਤਰ੍ਹਾਂ ਹੁਣ ਠੰਡ ਆ ਗਈ ਹੈ ਕਿ ਮਤਲਬ ਦਿੱਕਤ ਇੰਨੀ, ਮੈਂ ਚੁੱਕਦਾ ਰਿਹਾ, ਗਰਮੀ 'ਚ ਕੰਮ ਕਰਦਾ ਰਿਹਾ, ਦਸ ਦਸ ਰੁਪਈਏ ਇਕੱਠੇ ਕਰਦਾ ਰਿਹਾ ਬਾਹਰ ਜਾ ਕੇ, ਕਿ ਚਲੋ ਠੰਡ ਦੇ ਵਿੱਚ ਮੈਂ ਫੇਰ ਨਾ ਬਿਮਾਰ ਹੋ ਜਾਂ, ਫੇਰ ਨਾ ਕਰਜ਼ਾਈ ਹੋ ਜਾਂ, ਚਲੋ ਕਿਸੇ ਤਰੀਕੇ ਛੱਤ ਪੈ ਜੇ, ਚਲੋ ਕਿਸੇ ਜਰੀਏ ਚੈਨਲ ਦੇ ਜਰੀਏ, ਭਾਵੇਂ ਸਰ ਦਲਜੀਤ ਸਰ ਨੇ ਹੈਲਪ ਕੀਤੀ ਹੈ, ਤੁਸੀਂ ਚੈਨਲ 'ਤੇ ਵੀਡੀਓ ਬਣਾ ਕੇ ਪਾਈ ਆ ਕਿ ਕਿਸੇ ਤਰੀਕੇ ਮਦਦ ਹੋ ਜੇ। ਪਰ ਜਦੋਂ ਅਸੀਂ ਵੀਡੀਓ ਪਾਈ ਆ, ਸਿੰਘਾਂ ਦੇ ਫੋਨ ਆਏ ਆ, ਹੋਰ ਵੀ ਕਈਆਂ ਜਣਿਆਂ ਦੇ ਆਏ ਫੋਨ ਕਿ ਅਸੀਂ ਬੈਠੇ ਹਾਂ, ਘਬਰਾਉਣਾ ਨਹੀਂ, ਅਸੀਂ ਤੁਹਾਡੀ ਛੱਤ ਪਾ ਕੇ ਦੇਵਾਂਗੇ। ਅਤੇ ਇਹ ਧੰਨਵਾਦ ਕਰਦਾ ਚੈਨਲ ਵਾਲੇ ਦਾ ਅਤੇ ਦਲਜੀਤ ਸਰ ਜੀ ਦਾ, ਜਿਨ੍ਹਾਂ ਦੀ ਗੁਰੂ ਰਾਮਦਾਸ ਜੀ ਨੇ ਜਿਨ੍ਹਾਂ ਨੇ ਅੱਗੇ ਹੋ ਕੇ ਸੇਵਾ ਲਵਾਈ।
ਕੀ ਲੱਗਦਾ ਨਹੀਂ ਤੁਹਾਡੇ ਵਰਗੇ ਹੋਰ ਹੀ ਬੜੇ ਗੁਰਸਿੱਖ ਪਰਿਵਾਰ ਨੇ ਸਿਰਫ ਕੈਮਰੇ ਅਗਾੜੀ ਸਾਹਮਣੇ ਆਉਣ ਤੋਂ ਡਰਦੇ ਨੇ ਜਾਂ ਸ਼ਰਮਾਉਂਦੇ ਨੇ ਵੀ ਅਸੀਂ ਕਿੱਦਾਂ ਮਦਦ ਮੰਗਾਂਗੇ, ਮੰਗ ਜੀ ਨਹੀਂ ਕਰਦਾ, ਪਰ ਮਜਬੂਰੀ ਹੋ ਜਾਂਦੀ ਹਰ ਕਿਸੇ ਦੀ ਮਦਦ ਮੰਗਣੀ। ਪਰ ਕੀ ਲੱਗਦਾ ਜੇਕਰ ਅੱਜ ਕੈਮਰੇ ਸਾਹਮਣੇ ਆਏ ਹੋ, ਦਾਨੀ ਸੱਜਣਾ ਨੇ ਆਪਣੇ ਅ, ਮੂੰਹ ਖੋਲ ਦਿੱਤਾ ਪੈਸਿਆਂ ਦਾ, ਅੱਜ ਤੁਹਾਡੀ ਮਦਦ ਕੀਤੀ ਗਈ ਹੈ?
ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵਾਂ, ਜੋ ਕੋਈ ਗਰੀਬ ਸਿੱਖ ਆ ਜਿਸ ਦੇ ਘਰ ਛੱਤ ਨਹੀਂ, ਵਾਕਈ ਜ਼ਰੂਰਤਮੰਦ, ਜਿਨ੍ਹਾਂ ਦੇ ਫਾਦਰ ਨਹੀਂ ਹੈਗੇ ਜਾਂ ਕੋਈ ਬ੍ਰਦਰ ਨਹੀਂ ਹੈਗਾ, ਜ਼ਿੰਮੇਵਾਰੀਆਂ ਪਈਆਂ, ਮਾਤਾ ਬਿਮਾਰ ਹੈ, ਕਿ ਉਹ ਦੁਖੀ ਹੈ ਅਤੇ ਉਹਦੀ ਜਾ ਕੇ ਹੈਲਪ ਕੀਤੀ ਜਾਵੇ। ਮਤਲਬ ਜੇ ਅੱਜ ਇੰਨੇ ਕਰੋੜਾਂ ਦੇ ਲੰਗਰ ਲੱਗਦੇ ਆ, ਉਹਦੇ ਵਿੱਚੋਂ ਆਪਾਂ ਜੇ ਥੋੜ੍ਹਾ ਜ਼ਿਆਦਾ ਦਸਵੰਧ ਕੱਢ ਕੇ ਉੱਧਰਲੀ ਸਾਈਡ ਵੀ ਲਾਇਆ ਜਾਵੇ ਨਾ, ਤਾਂ ਇਸ ਪੰਜਾਬ ਦਾ ਥੋੜ੍ਹਾ ਜੂਨ ਜਿਵੇਂ ਕਿ ਸੁਧਾਰ ਹੋ ਜਾਏਗਾ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸੰਗਤਾਂ ਦਾ ਕੀ ਕਿੰਨੀ ਕੁ ਵੀ, ਅ, ਧੰਨਵਾਦ ਕਰਦੇ ਹੋ ਜਿਹੜੀ ਸੰਗਤਾਂ ਨੇ ਤੁਹਾਨੂੰ ਦੇਸਾਂ ਵਿਦੇਸ਼ਾਂ ਚੋਂ ਮਾਇਆ ਭੇਜੀ ਆ, ਤੇ ਤੁਹਾ ਜਿਹੜੀ ਮਾਇਆ ਵਾ ਉਹ ਕਹਿੰਦੇ ਸਹੀ ਜਗ੍ਹਾ ਲੱਗਣੀ ਚਾਹੀਦੀ ਹੈ, ਜਿਵੇਂ ਦੱਸਿਆ ਉਹਨਾਂ ਨੇ ਵੀ ਹਰ ਕਿਸੇ ਨੇ ਆਪਣਾ ਦਸਵੰਧ ਭੇਜਿਆ ਆਪਣੀ ਨੇਕ ਕਮਾਈ ਵਿੱਚੋਂ, ਕੀ ਲੱਗਦਾ ਸਹੀ ਜਗ੍ਹਾ ਲੱਗੂਗਾ ਸਾਰਾ ਪੈਸਾ?
ਹਾਂਜੀ, ਸਾਰਾ ਸਹੀ ਜਗ੍ਹਾ ਲੱਗੇਗਾ ਜੀ। ਜਿਸ ਜਿਸ ਨੇ ਹੈਲਪ ਕੀਤੀ ਆ, ਬਨੇਰੇ ਬਣਵਾਉਣ ਨੂੰ ਮੋਲਟੀ ਵੀ ਬਣਾਵਾਂਗੇ। ਹਜੇ ਕਈ ਕਹਿੰਦੇ ਆ ਕਿ ਅਸੀਂ ਬਿਜ਼ੀ ਹਾਂ, ਥੋੜ੍ਹੇ ਦਿਨ ਤੱਕ ਤੁਹਾਡੇ ਘਰ ਆਵਾਂਗੇ, ਆਪ ਹੈਲਪ ਕਰਕੇ ਜਾਵਾਂਗੇ। ਬਾਕੀ ਜਿਨ੍ਹਾਂ ਨੇ ਔਨਲਾਈਨ ਪੇਮੈਂਟ ਕੀਤੀ ਆ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਦਸਵੰਧ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਸੰਗਤ ਦਾ ਧੰਨਵਾਦ ਕਰਦੇ ਥੱਕਦੇ ਨਹੀਂ ਤੇ ਧੰਨਵਾਦ ਬਣਦਾ ਵੀ ਹੈ। ਅੱਜ ਦੇ ਜ਼ਮਾਨੇ ਜਿੱਥੇ ਆਪਣੇ ਭੈਣ ਭਰਾ ਰਿਸ਼ਤੇਦਾਰ ਨਹੀਂ ਬਾਂਹ ਫੜਦੇ, ਉੱਥੇ ਸੰਗਤ ਜਿਹੜੀ ਹੈ ਰੱਬ ਰੂਪੀ ਆਈ, ਅੱਗੇ ਆ ਕੇ ਭੈਣ ਭਰਾ ਬਣ ਕੇ ਅੱਗੇ ਸਾਥ ਦਿੱਤਾ ਸੀ। ਧੰਨਵਾਦ ਕਰਦੇ ਹਾਂ ਜਦੋਂ ਇੱਕ ਵੀਡੀਓ ਨੇ ਇੰਨਾ ਪਿਆਰ ਦਿੱਤਾ। ਤੇ ਉਸ ਭੈਣ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣੇ, ਹਰ ਇੱਕ ਨੂੰਹ ਦਾ ਸੁਪਨਾ ਹੁੰਦਾ ਵੀ ਉਹਦਾ ਸਹੁਰਾ ਘਰ ਸੋਹਣਾ ਹੋਵੇ। ਅਸੀਂ ਦੇਖਿਆ ਸੀ ਜਦੋਂ ਤੁਸੀਂ ਰਸੋਈ 'ਚ ਬੈਠੇ ਸੀ, ਟੀਨਾਂ ਤੁਹਾਡੀਆਂ ਜਦੋਂ ਦੁਪਹਿਰੇ ਕਿਤੇ ਕੰਮ ਕਰਦੇ ਹੋਗੇ, ਟੀਨਾਂ ਬਹੁਤ ਤਪਦੀਆਂ ਹੋਣਗੀਆਂ, ਜੇਕਰ ਅੰਦਰ ਆਉਂਦੇ ਹੋ ਅੰਦਰ ਟੀਨਾਂ ਤਪਦੀਆਂ ਸੀ। ਕਦੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਸੀ ਵੀ ਸੱਚੇ ਪਾਤਸ਼ਾਹ ਸਾਡਾ ਵੀ ਘਰ ਕਿਤੇ ਵਧੀਆ ਬਣਾ ਕੇ ਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬਾਈ ਫਤਿਹ।
ਹਾਂਜੀ, ਮੈਂ
ਇਹ ਤੇਰੀ ਮੰਮੀ ਵੀ ਆਪਣੇ ਬਾਰੇ ਦੱਸ ਦੇਣਾ, ਇਹਨਾਂ ਦੇ ਮੰਮੀ ਵੀ ਘਰਾਂ 'ਚ ਕੰਮ ਕਰਦੇ ਆ ਨਾ, ਇਹਨਾਂ ਨੇ ਗਰੀਬੀ ਬੜੀ ਵੇਖੀ।
ਹਾਂਜੀ ਹਾਂਜੀ ਮਤਲਬ ਕਿ ਇਹ ਘਰਾਂ ਦੇ ਕੰਮ ਕਰਦੇ, ਮੰਮੀ ਮੇਰੇ ਡੈਡੀ ਵੀ ਨਹੀਂ ਹੈਗੇ, ਅਸੀਂ ਗਰੀਬੀ ਵੇਖੀ ਹੋਈ ਆ। ਇਸ ਕਰਕੇ ਮੈਂ ਜਦੋਂ ਵਿਆਹ ਕੇ ਆਈ ਕਿ ਮੈਂ ਇਹੀ ਕਹਿੰਦੀ ਕਿ ਵਾਹਿਗੁਰੂ ਜੀ ਛੱਤ ਪਏ ਔਰ ਅਤੇ ਹੋਰ ਕੁਛ ਨਹੀਂ ਇਹੋ।
ਹੋਰ ਕੁਛ ਨਹੀਂ।
ਇਹ ਲੱਗਦਾ ਨਹੀਂ ਸੀ ਪੇਕੇ ਘਰ ਵੀ ਗਰੀਬੀ ਵੇਖੀ, ਸਹੁਰੇ ਘਰ ਵੀ ਆ ਕੇ ਗਰੀਬੀ ਵੇਖੀ, ਕਦੀ ਕਿਹਾ ਨਹੀਂ ਰੱਬ ਨੂੰ ਵੀ ਸੱਚੇ ਪਾਤਸ਼ਾਹ ਗਰੀਬੀ ਦਾ ਖਹਿੜਾ ਛੱਡ ਦੇ, ਮੇਰੇ ਨਾਲ ਨਾਲ ਗਰੀਬੀ ਜਾਊਗੀ। ਜੇਕਰ ਮੈਂ ਪੇਕੇ ਘਰ ਵੱਡੀ ਹੋਈ ਹਾਂ ਗਰੀਬੀ ਵੇਖ ਕੇ, ਜੇਕਰ ਸਹੁਰੇ ਘਰ ਵਿਆਹ ਕੇ ਆਈ ਹਾਂ ਤੇ ਇੱਥੇ ਵੀ ਗਰੀਬੀ ਨੇ ਮੇਰਾ ਪਿੱਛਾ ਨਹੀਂ ਛੱਡਿਆ, ਗਰੀਬੀ ਮੇਰੇ ਨਾਲ ਹੀ ਆ ਗਈ ਹੈ।
ਨਹੀਂ, ਇਹੋ ਜਿਹਾ ਕੁਛ ਨਹੀਂ ਸੋਚਿਆ ਕਿ ਗਰੀਬੀ 'ਚ ਜਦੋਂ ਹਸਬੈਂਡ ਚੰਗਾ ਹੋਵੇ, ਸਾਰੇ ਚੰਗੇ ਹੋਣ ਨਾ, ਤਾਂ ਗਰੀਬੀ ਵੀ ਕੱਟ ਸਕਦੇ ਆ, ਇਹੋ ਹੀ ਹੈਗੀ ਹੈ। ਹਾਂਜੀ।
ਕੀ ਲੱਗਦਾ ਹੁਣ ਗਰੀਬੀ ਕੱਟੀ ਗਈ ਹੈ, ਪ੍ਰਮਾਤਮਾ ਨੇ ਸੁਣ ਲਈ ਗੁਰੂ ਰਾਮਦਾਸ ਨੇ ਤੁਹਾਡੀ ਹੁਣ?
ਹਾਂਜੀ, ਉਹੀ ਸਭ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਗਰੀਬੀ ਤੋਂ ਮਤਲਬ ਕਿ ਲੈਂਟਰ ਪੈਣ ਦੀ ਜਿੰਨੀ ਵੀ ਕਿ ਸੇਵਾ ਬਖਸ਼ੀ ਸਾਨੂੰ।
ਇਹਨਾਂ
ਧੰਨਵਾਦ ਕਰਦੇ ਰਹਿੰਦੀ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਪਰਿਵਾਰ ਹੱਥ ਜੋੜ ਕੇ ਤੁਹਾਡੀ ਅਗਾੜੀ ਧੰਨਵਾਦ ਕਰਦਾ, ਸ਼ੁਕਰੀਆ ਕਰ ਰਿਹਾ ਵੀ ਅੱਜ ਦੇ ਜ਼ਮਾਨੇ ਜਿੱਥੇ ਇੱਥੇ ਹਰ ਕੋਈ ਭੈਣ ਭਰਾ ਨਹੀਂ ਮਦਦ ਕਰਦਾ, ਉੱਥੇ ਦਾਨੀ ਸੱਜਣਾ ਨੇ, ਐਨ ਆਰ ਆਈ ਵੀਰਾਂ ਨੇ, ਜਿਹੜੇ ਸਾਡੇ ਸਮਾਜ ਸੇਵੀ ਨੇ, ਉਹਨਾਂ ਨੇ ਸੇਵਾ ਕੀਤੀ ਆ। ਬਹੁਤ ਬਹੁਤ ਧੰਨਵਾਦ। ਕੈਨੇਡਾ ਅਮਰੀਕਾ ਤੋਂ ਫੋਨ ਆਏ ਵੀਰ ਨੂੰ ਅਤੇ ਸਹੀ ਜਗ੍ਹਾ ਉਹਨਾਂ ਦਾ ਪੈਸਾ ਜਿਹੜਾ ਜਾ ਰਿਹਾ ਵਾ, ਕੋਈ ਵਿਚੋਲਾ ਨਹੀਂ ਪਿਆ, ਸਿੱਧਾ ਪਰਿਵਾਰ ਦਾ ਮੋਬਾਈਲ ਨੰਬਰ ਦਿੱਤਾ ਗਿਆ ਅਤੇ ਸਿੱਧਾ ਹੀ ਪਰਿਵਾਰ ਨੂੰ ਜਿਹੜੀ ਸੇਵਾ ਉਹਨਾਂ ਦੇ ਅਕਾਊਂਟ 'ਚ, ਉਹਨਾਂ ਦੇ ਖਾਤੇ ਆ ਗਈ ਆ। ਵਿੱਚ ਕੋਈ ਵਿਚੋਲਾ ਨਹੀਂ ਹੈ, ਕੋਈ ਕਿਸੇ ਦਾ ਉਹਲਾ ਨਹੀਂ ਹੈ, ਜੋ ਜੋ ਵਿਖਾਇਆ ਗਿਆ ਉਸੇ ਤਰ੍ਹਾਂ ਦੇ ਹਾਲਾਤ ਸੀ। ਇਸ ਕਰਕੇ ਸੰਗਤ ਦਾ ਧੰਨਵਾਦ ਹੈ ਸਾਡੀ ਵੀਡੀਓ ਨੂੰ ਪਿਆਰ ਦੇਣ ਵਾਸਤੇ ਤੇ ਹਰ ਕੋਈ ਸਾਡੀ ਇਸ ਵੀਡੀਓ ਨੂੰ ਇਸੇ ਤਰ੍ਹਾਂ ਵਿਸ਼ਵਾਸ ਬਣਾ ਕੇ ਰੱਖਿਆ ਕਰੇ, ਕਿਉਂਕਿ ਜੇਕਰ ਅਸੀਂ ਜੋ ਵੀਡੀਓ ਪਾਉਂਦੇ ਆ ਬੜੇ ਵਿਸ਼ਵਾਸ ਨਾਲ ਸਹੀ ਪਾਉਂਦੇ ਆ ਵੀ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਨੇ, ਅਸੀਂ ਜ਼ਿੰਦਗੀ 'ਚ ਕਦੀ ਗਲਤ ਕੰਮ ਨਹੀਂ ਕਰਦੇ। ਇਸ ਕਰਕੇ ਸੰਗਤ ਦਾ ਧੰਨਵਾਦ ਆ। ਜੋ ਜੋ ਵੀਡੀਓ ਦਿਖਾਇਆ ਗਿਆ ਸੀ ਉਹ ਪਰਿਵਾਰ ਦੇ ਤੁਸੀਂ ਜ਼ਬਾਨੀ ਸੁਣ ਲਿਆ, ਸਹੀ ਪਾਇਆ ਗਿਆ, ਬਿਲਕੁਲ ਕਿਸੇ ਤਰ੍ਹਾਂ ਦੀ ਜਿਹੜੀ ਗਲਤੀ ਨਹੀਂ ਕੀਤੀ ਗਈ। ਤੇ ਹੁਣ ਗੱਲਬਾਤ ਕਰਾਂਗੇ ਬਾਈ ਦਲਜੀਤ ਨਾਲ, ਵੱਡੇ ਭਾਈ ਨੇ, ਹਮੇਸ਼ਾ ਪਰਿਵਾਰ ਦੀ ਲੋੜ ਪਰਿਵਾਰਾਂ ਦੀ ਬਾਂਹ ਫੜਦੇ ਨੇ। ਪੰਜਾਬ 'ਚ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ, ਜਿੱਥੇ ਸੇਵਾ ਸੋਹਣੀ ਨਿਭਾ ਰਹੇ, ਡਿਊਟੀ ਸੋਹਣੀ ਕਰ ਰਹੇ ਨੇ, ਉੱਥੋਂ ਇਹਨਾਂ ਵੱਲੋਂ ਵੀ ਬੜੀ ਵੱਡੀ ਸੇਵਾ ਕੀਤੀ ਗਈ ਆ। ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਇਹਨਾਂ ਵੱਲੋਂ ਦਰਵਾਜ਼ਿਆਂ ਦੀ ਸੀਮੈਂਟ ਦੀ ਸੇਵਾ ਵੀ ਕੀਤੀ ਗਈ ਆ ਤੇ ਇਹੋ ਸਾਨੂੰ ਇਸ ਪਰਿਵਾਰ ਕੋਲ ਲੈ ਕੇ ਆਏ ਸੀ। ਬਾਈ ਜੀ, ਪਰਿਵਾਰ ਕੋਲ ਲੈ ਕੇ ਆਏ ਸੀ, ਵੱਡੀ ਸੇਵਾ ਸੀ, ਪਰਮਾਤਮਾ ਨੇ ਤੁਹਾਡੀ ਡਿਊਟੀ ਲਗਾਈ ਸੀ, ਤੁਸੀਂ ਗਾਂਹ ਸਾਡੀ ਲਾਤੀ ਤੇ ਅਸੀਂ ਗਾਂਹ ਸੰਗਤ ਦੀ ਲਾਤੀ। ਇਸੇ ਤਰ੍ਹਾਂ ਚੈਨ ਦੀ ਬਾਅਦ ਚੈਨ ਚੱਲਦੀ ਗਈ ਤੇ ਅੱਜ ਪਰਿਵਾਰ ਦਾ ਘਰ ਬਣਿਆ।
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਨੂੰ ਸਭ ਤੋਂ ਵੱਡੀ ਹੈ ਕਿ ਜਿਹਨਾਂ ਇਹਨਾਂ ਨੇ ਆਸ ਦੀ ਕਿਰਨ ਜਿਹੜੀ ਹੈ ਜਾਗੀ ਇਹਨਾਂ ਵਿੱਚ। ਉਹ ਜਦੋਂ ਆਏ ਸੀਗੇ ਉਦੋਂ ਮਾਤਾ ਦੇ ਹਾਲਾਤ ਦੇਖਣ ਵਾਲੇ ਸੀਗੇ, ਲੱਗਦਾ ਸੀਗਾ ਕਿ ਮਾਤਾ ਕੋਈ ਸਦਮਾ ਨਾ ਲੈ ਜਾਵੇ, ਤੇ ਅੱਜ ਘਰ ਦੇ ਹਾਲਾਤ ਕੋਈ ਇਸ ਤਰ੍ਹਾਂ ਦੇ ਬਣ ਗਏ ਆ ਕਿ ਸਟਾਰਟ ਕਰਨਾ ਪੈਂਦਾ ਕੰਮ। ਜਦੋਂ ਵੀਡੀਓ ਪਈ ਸੀ, ਵੀਡੀਓ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਸਟਾਰਟ ਕੀਤਾ ਕਿ ਅਸੀਂ ਸੀਮੈਂਟ ਤੇ ਦਰਵਾਜ਼ਿਆਂ ਦੀ ਤੇ ਬਜਰੀ ਦੀ ਸੇਵਾ ਜਿਹੜੀ ਸੀ ਉਹ ਸੰਗਤ ਦੇ ਸਹਿਯੋਗ ਨਾਲ ਇੱਥੇ ਲੈ ਕੇ ਆਏ, ਕਿਉਂਕਿ ਕਿਸੇ ਵੇਲੇ ਇਹ ਹੁੰਦਾ ਕਿ ਅਸੀਂ ਕਹਿ ਦਈਦਾ, ਪਰ ਜਿੰਨੀ ਵੀ ਦਸਵੰਧ ਹੁੰਦਾ ਉਹਦੇ ਵਿੱਚੋਂ ਤਿਲ ਫੁੱਲ ਭੇਟਾ ਜਿੰਨੀ ਵੀ ਉਹ ਆਪਾਂ ਕੱਢਦੇ ਹਾਂ ਤੇ ਉਹਦੇ ਨਾਲ ਅਸੀਂ ਸੀਮੈਂਟ, ਬਜਰੀ ਤੇ ਦਰਵਾਜ਼ੇ ਜਿਹੜੇ ਸੀ ਲੈ ਕੇ ਆਏ। ਤੇ ਇਸ ਪਰਿਵਾਰ ਦੀ ਇੱਕ ਮਦਦ ਕਰਨੀ ਸਟਾਰਟ ਤਾਂ ਕੀਤੀ ਹੈ ਕਿ ਇਹ ਠੰਡ ਦੇ ਦਿਨ ਆ ਰਹੇ ਨੇ ਤੇ ਠੰਡ ਦੇ ਦਿਨਾਂ ਵਿੱਚ ਜਿਸ ਤਰ੍ਹਾਂ ਇਹ ਭੈਣ ਜੀ ਹੁਣਾਂ ਦਾ ਜਿਸ ਤਰ੍ਹਾਂ ਕੋਈ ਠੰਡ ਦੇ ਨਾਲ ਜਿਹੜਾ ਜਿਹੜਾ ਕੋਈ ਸਟੰਟ ਵਗੈਰਾ ਪਏ ਹੁੰਦੇ ਆ, ਇਹਨਾਂ ਨੂੰ ਜ਼ਿਆਦਾ ਗਰਮੀ ਵੀ ਤੇ ਜ਼ਿਆਦਾ ਠੰਡ ਵੀ ਜਿਹੜੀ ਆ ਉਹ ਨੁਕਸਾਨਦਾਇਕ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਜਲਦੀ ਜਲਦੀ ਇਹਨਾਂ ਦੀ ਛੱਤ ਪੈ ਜਾਵੇ। ਤੇ ਇੱਕ ਇਹਨਾਂ ਦੇ ਮਨ ਦੇ ਵਿੱਚ ਇਹ ਵੀ ਹੈਗਾ ਸੀ ਕਿ ਸਾਡਾ ਬੱਚਾ ਸ਼ਾਇਦ ਕਰਜ਼ਾਈ ਹੋ ਗਿਆ, ਵੀ ਇਹਨਾਂ ਦੇ ਸਿਰ ਤੋਂ ਕਰਜ਼ਾ ਨਹੀਂ ਲੱਥਣਾ। ਇਹ ਗੁਰੂ ਰਾਮਦਾਸ ਦੀ ਕਿਰਪਾ, ਜਿੰਨਾ ਚਿਰ ਉਹ ਇੱਕ ਬੋਝ ਹੁੰਦਾ, ਇੱਕ ਉਹ ਟਾਈਮ ਹੁੰਦਾ ਵਾ, ਤੇ ਉਹ ਜਦੋਂ ਸੰਗਤ ਜੇ ਦੇ ਅੱਗੇ ਅਰਦਾਸ ਪਹੁੰਚਦੀ ਹੈ, ਸੰਗਤ ਉਹ ਉਹਦੀ ਪੂਰਤੀ ਵੀ ਕਰਦੀ ਆ, ਉਹਦੀ ਭਰਪਾਈ ਵੀ ਕਰਦੀ ਆ ਤੇ ਸੰਗਤ ਉਹ ਜ਼ਖਮ ਵੀ ਠੀਕ ਕਰਨ ਦੀ ਕੋਸ਼ਿਸ਼ ਕਰਦੀ ਆ। ਹੁਣ ਇਹ ਵੇਖੋ, ਇਹਨਾਂ ਵੀਰਾਂ ਨੂੰ ਬਹੁਤ ਸਾਰੇ ਸਹਿਯੋਗੀ ਦਾਨੀ ਸੱਜਣਾ ਦੇ ਫੋਨ ਬੜੀ ਬੜੀ ਦੂਰੋਂ ਬਾਹਰ ਦੀਆਂ ਕੰਟਰੀਆਂ 'ਚੋਂ ਆਏ ਨੇ, ਜਿਨ੍ਹਾਂ ਨੇ ਇੱਕ ਇੱਕ ਜਿਹੜਾ ਭਰੋਸਾ ਜਤਾਇਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਡੋਲਣਾ ਨਹੀਂ। ਔਰ ਖਾਸ ਕਰਕੇ ਦੇਖਿਆ ਜਾਵੇ ਕਿ ਇਹ ਗੁਰਸਿੱਖ ਪਰਿਵਾਰ ਹੈ, ਇਹਨਾਂ ਦਾ ਇੱਕੋ ਇੱਕ ਹੈ ਕਿ ਸਾਡੀ ਛੱਤ ਬਣ ਜਾਵੇ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਕਿ ਅਸੀਂ ਪੈਰਾਂ ਸਿਰ ਖੜ੍ਹੇ ਹੋ ਕੇ ਅਸੀਂ ਆਮ ਮਿਹਨਤ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪੇਟ ਪਾਲ ਸਕਦੇ ਹਾਂ।
ਅਸੀਂ ਦੇਖਿਆ ਦਲਜੀਤ ਬਾਈ, ਵੀਰ ਦਾ ਕਹਿਣਾ ਸੀ ਵੀ ਜਦੋਂ ਫੋਨ ਆਉਂਦੇ ਸੀ ਦੇਸ਼ਾਂ ਵਿਦੇਸ਼ਾਂ ਚੋਂ, ਬਾਈ ਇਹੋ ਕਹਿੰਦਾ ਸੀ ਵੀ ਸਿਰਫ ਇਕੱਲੇ ਕਮਰੇ ਦੀ ਛੱਤ ਪਾ ਦਿਓ, ਪਰ ਜਿਹੜੀ ਸੰਗਤ ਸੀ ਉਹ ਕਹਿੰਦੇ ਨਹੀਂ, ਅਸੀਂ ਸਾਰੀ ਛੱਤ ਪਾ ਕੇ ਦੇਣੀ ਆ। ਤੁਸੀਂ ਦੇਖਿਆ ਵੀ ਨਹੀਂ, ਜਿਹਨੂੰ ਮਦਦ ਮਿਲਦੀ ਹੋਵੇ ਤੇ ਬੰਦਾ ਕਹਿੰਦਾ ਵੀ ਇਹ ਸਾਰੇ ਹੀ ਪਾ ਦਿਓ, ਪਰ ਇਹ ਵੀਰ ਦੀ ਪਹਿਲੀ ਸਿਫਤ ਸੁਣ ਲਓ, ਵੀਰ ਨੇ ਕਿਹਾ ਵੀ ਨਹੀਂ, ਇਕੱਲਾ ਸਾਨੂੰ ਤੁਸੀਂ ਇਹੋ ਪਾ ਦਿਓ, ਆਪਾਂ ਘੜੀ ਟਾਈਮ ਪਾਸ ਕਰ ਲਈਏ। ਪਰ ਚਲੋ ਸੰਗਤ ਦਾ ਪਿਆਰ ਆ, ਉਹ ਕਹਿੰਦੇ ਵੀ ਨਹੀਂ, ਜੇ ਕੰਮ ਸ਼ੁਰੂ ਕੀਤਾ ਤੇ ਹੁਣ ਤੁਹਾਨੂੰ ਸਾਰਾ ਹੀ ਪੂਰਾ ਕਰਕੇ ਦੇਵਾਂਗੇ।
ਇਹਨਾਂ ਦਾ ਇਹ ਬੜਾ ਵਧੀਆ ਜਰੀਆ ਵਾ ਕਿ ਇਹਨਾਂ ਨੇ ਇਹ ਕੋਈ ਲਾਲਚ ਨਹੀਂ ਕੀਤਾ, ਕਿ ਇਹਨਾਂ ਨੇ ਕਿਹਾ ਕਿ ਸਾਡੀ ਸਿਰਫ ਛੱਤ ਪਈ ਜਾਵੇ।
ਲਾਜ਼ਮੀ ਕੀਤਾ
ਛੱਤ ਜਿਹੜੀ ਆ ਇਹ ਕਿਉਂਕਿ ਵੀਰ ਜੀ ਆਪ ਵੀ ਕਮਾਉਣ ਵਾਲੇ ਆ। ਮੈਂ ਇਹਨਾਂ ਨੂੰ ਦੋ ਚਾਰ ਦਿਨ ਮੈਂ ਆਖਿਆ ਵੀ ਭਾਈ ਸਾਹਿਬ ਹੁਣ ਛੁੱਟੀ ਕਰ ਲਓ, ਜਿਸ ਤਰ੍ਹਾਂ ਘਰ ਦਾ ਕੰਮ ਆ, ਮੋਟਰ ਲਗਵਾਈ ਇਹਨਾਂ, ਹੋਰ ਕਈ ਘਰ ਦੇ ਕੰਮ ਸੀਗੇ, ਜਿਸ ਤਰ੍ਹਾਂ ਹੋਰ ਇਹ ਘਰ ਦਾ ਸਮਾਨ ਚੁੱਕ ਕੇ ਦੂਜੇ ਜਗ੍ਹਾ ਰੱਖਿਆ, ਕਿਉਂਕਿ ਕੱਲ੍ਹ ਨੂੰ ਮਿਸਤਰੀ ਜਿਹੜਾ ਲੱਗ ਜਾਣਾ ਅਤੇ ਉਹਨੇ ਸਟਾਰਟ ਕਰਨਾ ਵਾ। ਅਤੇ ਇਹ ਭਾਈ ਸਾਹਿਬ ਫਿਰ ਵੀ ਇਹਨਾਂ ਦੀ ਕੋਸ਼ਿਸ਼ ਕਿ ਮੇਰਾ ਜਿਹੜਾ ਤੇਲ ਫੁੱਲ ਪੈਸਾ ਇਕੱਠਾ ਕਰ ਲਈਏ ਵੀ ਮੈਂ ਉਹ ਬੈਟਰੀ ਨਾਲ ਸਵਾਰੀਆਂ 'ਚੋਂ ਜਿੰਨੇ ਵੀ ਸੇਵਾ ਲੈ ਲਵਾਂ।
ਪੂਰਾ ਲਾਈ ਆਵਾਂ।
ਅਤੇ ਪਰ ਇਹਨਾਂ ਨੂੰ ਆਖਿਆ ਸੀ ਵੀ ਤੁਸੀਂ ਦੋ ਚਾਰ ਦਿਨ ਵੇਖ ਲਓ, ਆਪਣਾ ਘਰ ਬਣਾਓ, ਉਹਦੇ ਤੋਂ ਬਾਅਦ 'ਚ ਜਿਹੜੀ ਜਿੰਨੀ ਤੁਹਾਨੂੰ ਤੁਸੀਂ ਸੋਚਦੇ ਹੋ ਉਹ ਤੋਂ ਬਾਅਦ ਅਸੀਂ ਜਿਹੜੀ ਸੇਵਾ ਅਸੀਂ ਕਰਦੇ ਕਿ ਤੁਸੀਂ ਘਰ ਬੈਠੋ। ਅਤੇ ਇਹਨਾਂ ਦੇ ਵਿੱਚ ਇੱਕੋ ਇੱਕ ਬਹੁਤ ਵਧੀਆ ਇੱਕ ਇਮਾਨਦਾਰੀ ਆ ਜਿਹੜੀ ਵਿਖਾਈ ਇਹਨਾਂ ਕਿ ਸਾਨੂੰ ਘਰ ਦੀ ਛੱਤ ਮਿਲ ਜਾਵੇ, ਉਹ ਤੋਂ ਬਾਅਦ 'ਚ ਅਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਵਾਂਗੇ, ਅਸੀਂ ਆਪ ਆਪਣੇ ਕਮਾਉਣ ਜੋਗੇ ਹੋਏ ਨਾ। ਅਤੇ ਅਸੀਂ ਜਿਸ ਤਰ੍ਹਾਂ ਇਹ ਵੀਰ ਜੀ ਦਾ ਹੋਰ ਇੱਕ ਕਹਿਣਾ ਸੀ, ਪਰਸੋਂ ਮੇਰੇ ਨਾਲ ਗੱਲ ਹੋਈ ਸੀ, ਕਹਿੰਦਾ ਵੀਰ ਜੀ ਜਿੱਦਾਂ ਤੁਸੀਂ ਹੈਲਪ ਕਰਦੇ ਨਾ, ਇੱਦਾਂ ਮੈਨੂੰ ਵੀ ਆਪਣੇ ਨਾਲ ਲਾਓ ਕਿ ਅਸੀਂ ਵੀ ਇਹੋ ਜਿਹੀ ਹੈਲਪ ਕਰਿਆ ਕਰੀਏ। ਅੱਜ ਮੇਰੀ ਛੱਤ ਤੁਸੀਂ ਬਣਾਈ ਨਾ, ਅਤੇ ਅਸੀਂ ਹੋਰ ਵੀ ਕਿਸੇ ਦੀ ਜਿਹੜੀ ਛੱਤ ਆ ਬਣਾਉਣ 'ਚ ਇੱਕ ਹੈਲਪ ਕਰਿਆ ਕਰਾਂਗੇ। ਅਤੇ ਪਰਮਾਤਮਾ ਇਹ ਕਿ ਮੇਰੀ ਮਾਂ ਨੂੰ ਬਚਾ ਲਿਆ, ਇਹ ਇੱਕ ਛੱਤ ਦੇ ਥੱਲੇ ਮੈਂ ਆਪਣੇ ਸਰਦੀ ਵਿੱਚ ਜੇ ਬਾਜੇ ਅਤੇ ਮੇਰੀ ਇਹ ਤੋਂ ਵੱਡੀ ਹੋਰ ਕੋਈ ਦੇਣ ਨਹੀਂ ਹੋ ਸਕਦੀ, ਅਤੇ ਮੈਂ ਹੋਰ ਕਿਸੇ ਦੀ ਮਾਂ ਨੂੰ ਬਚਾ ਸਕਦਾ।
ਅਸੀਂ ਦੇਖਿਆ ਦਲਜੀਤ ਵੀਰ ਜੀ, ਇਹ ਬਹੁਤ ਘੱਟ ਪਰਿਵਾਰ ਨੇ ਜਿਹੜਾ ਤੁਸੀਂ ਦੇਖਿਆ ਇਸ ਤਰ੍ਹਾਂ ਇਮਾਨਦਾਰੀ ਚੱਲਦੇ ਨੇ। ਅਸੀਂ ਕਹਿੰਦੇ ਵੀ ਮਾਇਆ ਮਨ ਮੋਹਣੀ ਹੁੰਦੀ ਆ, ਮਾਇਆ ਵੇਖ ਕੇ ਚੰਗੇ ਚੰਗੇ ਮਨ ਬਦਲ ਜਾਂਦੇ ਨੇ। ਮੈਂ ਚਲੋ ਪ੍ਰਮਾਤਮਾ ਦੀ ਕਿਰਪਾ ਵਾ, ਬੜੇ ਲੋਕਾਂ ਦੇ ਘਰ ਸੰਗਤ ਦੇ ਬਣੇ ਨੇ। ਕਈ ਅਜਿਹੇ ਪਰਿਵਾਰ ਨੇ ਜਦੋਂ ਕਿਸੇ ਦੇ ਘਰ ਬਣਨਾ ਸ਼ੁਰੂ ਹੋ ਜਾਂਦਾ ਨਾ, ਉਹ ਫਰਮਾਇਸ਼ਾਂ ਹੋ ਵੱਧ ਜਾਂਦੀਆਂ ਕਿ ਅੱਜ ਲੈਂਟਰ ਪੈ ਗਿਆ ਜੀ, ਭਲਕੇ ਸਾਨੂੰ ਫਰਨੀਚਰ ਵੀ ਲੈ ਦਿਓ, ਸਾਨੂੰ ਉਹ ਵੀ ਲੈ ਦਿਓ, ਇਸ ਤਰ੍ਹਾਂ ਫਰਮਾਇਸ਼ਾਂ ਵੱਧ ਜਾਂਦੀਆਂ ਨੇ। ਪਰ ਚਲੋ ਗੁਰੂ ਦਾ ਸਿੰਘ ਆ, ਫਰਮਾਇਸ਼ ਨਹੀਂ ਕੀਤੀ, ਉਹਨੇ ਕਿਹਾ ਵੀ ਭਾਈ ਇਕੱਲਾ ਲੈਂਟਰ ਹੀ ਪਾ ਦਿਓ, ਬਹੁਤੀਆਂ ਫਰਮਾਇਸ਼ਾਂ ਨਹੀਂ ਹੈਗੀਆਂ। ਪਰ ਅਸੀਂ ਦੇਖਿਆ ਜਦੋਂ ਸੰਗਤ ਕਰਦੀ ਆ ਤੇ ਉਦੋਂ ਸੰਗਤ ਦਾ ਅਤਾਹ ਹੁੰਦੀ ਆ, ਫਿਰ ਤੇ ਬਹੁਤ ਕਿਰਪਾ ਕਰਦੀ ਆ। ਪਰ ਕਈ ਲੋਕ ਲਾਲਚ ਆ ਜਾਂਦੇ ਨੇ, ਉਹ ਵੇਖ ਕੇ ਵੀ ਆਹ ਵੀ ਚੀਜ਼ ਦੇ ਦਿਓ, ਆਹ ਵੀ ਚੀਜ਼ ਕਰਾ ਦਿਓ, ਆਹ ਵੀ ਕਰਾ ਦਿਓ। ਐਸ ਕਰਕੇ ਇਸ ਕੋਲੋਂ ਪਰਿਵਾਰ ਜਿਹੜਾ ਲਾਲਚ ਤੋਂ ਬਹੁਤ ਦੂਰ ਆ।
ਵੇਖੋ ਜੀ, ਇਹ ਇਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਜਦੋਂ ਲਾਲਚ ਵਿੱਚ ਆ ਜਾਂਦੇ ਨਾ, ਅਤੇ ਲੋਕਾਂ ਦਾ ਵੀ ਸੇਵਾ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਵਿਸ਼ਵਾਸ ਉੱਠਦਾ, ਅਤੇ ਉਸ ਵਿਸ਼ਵਾਸ ਨੂੰ ਜੇ ਕਾਇਮ ਰੱਖਣਾ ਵਾ ਤਾਂ ਫਿਰ ਉਹ ਜਿਹੜਾ ਸਹੀ ਬੰਦਾ ਉਹਦੀ ਵੀ ਸੇਵਾ ਨਹੀਂ ਹੋ ਪਾਉਂਦੀ। ਅਤੇ ਅਸੀਂ ਇਹੋ ਹੀ ਚਾਹਾਂਗੇ ਕਿ ਜਿਹੜੇ ਬੰਦੇ ਨੂੰ ਜਿੰਨੀ ਕੁ ਲੋੜ ਹੈ ਉਹਦੇ ਮੁਤਾਬਕ ਹੀ ਉਹ ਡਿਮਾਂਡ ਕਰੇ ਅਤੇ ਉਹਦੀ ਜਿਹੜੀ ਉਹ ਹੈਲਪ ਹੋ ਸਕਦੀ ਆ। ਗੁਰੂ ਰਾਮਦਾਸ ਵੀ ਇਹ ਕਹਿੰਦੇ ਆ ਕਿ ਨੰਗੇ ਨੂੰ ਕੱਪੜਾ, ਪਿਆਸੇ ਨੂੰ ਪਾਣੀ ਅਤੇ ਜਿਹੜਾ ਭੁੱਖੇ ਨੂੰ ਅੰਨ, ਉਹੀ ਜਿਹੜਾ ਦਾਨ ਗਿਣਿਆ ਜਾਂਦਾ। ਅਤੇ ਦਾਨ ਤੋਂ ਵੱਧ ਜੇ ਆਪਾਂ ਕਿਸੇ ਦਾ ਜੇ ਕਰਾਂਗੇ ਤਾਂ ਫਿਰ ਉਹ ਤੋਂ ਵੱਧ ਵੀ ਆਸ਼ਾ ਰੱਖਾਂਗੇ, ਉਹ ਵੀ ਕਿਤੇ ਨਾ ਕਿਤੇ ਕਿ ਸਾਨੂੰ ਮਹਿਸੂਸ ਹੋਏਗਾ ਕਿ ਅਸੀਂ ਲੋਕ ਜਿਹੜਾ ਉਹ ਪੈਸਾ ਇਕੱਠਾ ਕਰਕੇ ਜਾਂ ਕੋਈ ਧਨ ਦੌਲਤ ਇਕੱਠਾ ਕਰਕੇ ਉਹ ਨਾਲ ਨਹੀਂ ਲਿਜਾਣਾ, ਜਿਸ ਤਰ੍ਹਾਂ ਕਿ ਬਾਬਾ ਨਾਨਕ ਜੀ ਨੇ ਕਿਹਾ ਸੀ ਵੀ ਇਹ ਸੂਈ ਮੇਰੀ ਰੱਖ ਲਈ ਤੇ ਮੇਰੇ ਕੋਲ ਅਗਲੇ ਜਨਮ 'ਚ ਜਾ ਕੇ ਤੁਹਾਡੇ ਤੋਂ ਅਗਲੇ ਪਾਸੇ ਜਾ ਕੇ ਲਵਾਂਗਾ, ਤੇ ਉਹਨੇ ਸੋਚਿਆ ਕਿ ਜੇ ਮੇਰੀ ਸੂਈ ਮੇਰੇ ਨਾਲ ਨਹੀਂ ਜਾਣੀ ਤੇ ਫਿਰ ਧਨ ਦੌਲਤ ਕਿੱਥੋਂ ਜਾਏਗਾ। ਤੇ ਇਸ ਕਰਕੇ ਇਹ ਬੰਦੇ ਨੇ ਆਪਣੀ ਜਿਹੜੀਆਂ ਦੁਨਿਆਵੀ ਵਸਤ, ਆਪਣੀ ਛੱਤ ਜਿਹੜੀ ਆ ਉਹੀ ਮੰਗੀ ਆ, ਉਹ ਤੋਂ ਵੱਧ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਉਹਨੂੰ ਇੱਕੋ ਇੱਕ ਜਿਹੜਾ ਵਾ ਉਹ ਕਿ ਆਪਣੀ ਮਾਂ ਨੂੰ ਬਚਾਉਣਾ, ਤੇ ਇਹ ਮਾਂ ਨੂੰ ਬਚਾਉਣ ਦਾ ਉਪਰਾਲਾ ਜਿਹੜਾ ਸੰਗਤਾਂ ਨੇ ਵੀ ਉਹ ਹਿਰਦੇ ਨੂੰ ਛੂਹਿਆ ਵਾ ਤੇ ਸੰਗਤਾਂ ਨੇ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਤੇ ਅਸੀਂ ਵੀ ਕਹਾਂਗੇ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹ ਸਿਰਫ ਉਹੀ ਆਵਾਜ਼ ਉਠਾਇਆ ਕਰਨ, ਕਿਉਂਕਿ ਜਦੋਂ ਅਸੀਂ ਸਮਾਜ ਸੇਵਾ 'ਚ ਵਿਚਰੇ ਹਾਂ ਤੇ ਲੋਕਾਂ ਦੀਆਂ ਬੜੇ ਬੜੇ ਲੋਕ ਵੇਖੇ ਨੇ, ਲਾਲਚੀ ਵੇਖੇ ਨੇ, ਕਈ ਲੋਕ ਐਸੇ ਨੇ ਜਿਨ੍ਹਾਂ ਦੀ ਥੋੜ੍ਹੀ ਜਿਹੀ ਵੀ ਹੈਲਪ ਕਰ ਦਿਓ ਤੇ ਉਹ ਤੋਂ ਵੱਧ ਕੋਸ਼ਿਸ਼ ਕਰਦੇ ਕਿ ਸਾਨੂੰ ਆਹ ਵੀ ਚੀਜ਼ ਮਿਲ ਜੇ, ਆਹ ਵੀ ਚੀਜ਼ ਮਿਲ ਜੇ। ਕਈ ਲੋਕ ਐਸੇ ਨੇ ਕਿ ਜਿਹੜੇ ਜਿੱਦਾਂ ਨੂੰ ਕਿਸੇ ਵੇਲੇ ਕੋਈ ਉਹਦੀ ਹੈਲਪ ਕੀਤੀ ਜਾਵੇ ਤੇ ਉਹ ਬੰਦਾ ਮੁੜ ਕੇ ਆਲਸੀ ਹੋ ਜਾਂਦਾ। ਪਰ ਅਸੀਂ ਕਹਿੰਦੇ ਹਾਂ ਅਸੀਂ ਉਹਨਾਂ ਦੀ ਹੈਲਪ ਕਰਨੀ ਜਿਹੜੇ ਬੰਦੇ ਅੱਜ ਉਹਨਾਂ ਨੂੰ ਲੋੜ ਹੈ ਸਪੋਰਟ ਦੀ, ਤੇ ਉਹਨਾਂ ਦੀ ਸਪੋਰਟ ਉਹੀ ਕੀਤੀ ਜਾਵੇ ਜਿਹੜੀ ਅੱਜ ਉਹਨਾਂ ਨੂੰ ਇੱਕ ਵਾਰੀ ਧੱਕਾ ਲਾਉਣ ਦੀ ਲੋੜ ਹੈ, ਮੁੜ ਕੇ ਉਹ ਖੜ੍ਹੇ ਨਹੀਂ ਹੋਣਗੇ, ਹੋਰ ਕਿਸੇ ਦੀ ਹੈਲਪ ਕਰਨਗੇ।
ਅਸੀਂ ਦੇਖਿਆ ਦਲਜੀਤ ਬਾਈ, ਜਦੋਂ ਵੀ ਤੁਸੀਂ ਜਾਂਦੇ ਹੋ ਕਿਸੇ ਲੋੜਵੰਦ ਪਰਿਵਾਰ ਦੀ ਮਦਦ ਕਰਨ, ਚਾਹੇ ਧੀ ਦਾ ਵਿਆਹ ਵਾ, ਚਾਹੇ ਕਿਸੇ ਦਾ ਘਰ ਆ ਜਾਂ ਕਿਸੇ ਦੀ ਪੜ੍ਹਾਈ ਆ, ਤੁਹਾਡੇ ਕਦਮ ਹੀ ਮੈਨੂੰ ਲੱਗਦਾ ਪਰਮਾਤਮਾ ਨੇ ਜਿਹੇ ਲਾਏ ਆ, ਜਿਸ ਘਰ ਜਾਂਦੇ ਹੋ ਉਸ ਘਰ ਭਾਗ ਲੱਗ ਜਾਂਦੇ ਹੋ। ਪਤਾ ਨਹੀਂ ਬਾਬੇ ਦੀ ਨਾਨਕ ਦੀ ਇੰਨੀ ਧਰਤੀ ਕਿਰਪਾ ਅਪਾਰ ਹੋਈ ਆ।
ਵੇਖੋ ਜੀ, ਜਦੋਂ ਕਰੋਨਾ ਕਾਲ ਦੇ ਵਿੱਚ ਅਸੀਂ ਸੋਚਦੇ ਸੀਗੇ ਵੀ ਪਤਾ ਨਹੀਂ ਅਸੀਂ ਬਚਣਾ ਕਿ ਨਹੀਂ ਬਚਣਾ, ਇੱਕ ਅਸੀਂ ਉਹ ਡਰ ਦੇ ਮਤਲਬ ਕਿ ਕਾਰਨ ਵੀ ਵੀ ਚਲੋ ਜੇ ਅਸੀਂ ਸੇਵਾ ਕਰਦੇ ਜਾਵਾਂਗੇ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਨੇੜੇ ਤੇੜੇ ਜਾਵਾਂਗੇ, ਇੱਕ ਮਨ ਨੂੰ ਸਕੂਨ ਹੁੰਦਾ ਕਿ ਸ਼ਾਇਦ ਸੇਵਾ ਕਰਨ ਦੇ ਨਾਲ ਸਾਨੂੰ ਅੱਗੇ ਦਰਗਾਹ ਵਿੱਚ ਸੱਚੀ ਦਰਗਾਹ ਮਿਲਦੀ ਹੈ। ਤੇ ਅਸੀਂ ਉਸ ਭਾਵਨਾ ਨਾਲ ਜੁੜੇ ਸੀਗੇ ਵੀ ਜੇ ਸੰਗਤਾਂ ਦੀ ਸੇਵਾ ਕਰਨਾ, ਜਾਂ ਸਾਨੂੰ ਕਰੋਨਾ ਵੀ ਭਾਵੇਂ ਤਿੰਨ ਵਾਰੀ ਹੋ ਗਿਆ, ਪਰ ਅਸੀਂ ਸੋਚਦੇ ਵੀ ਅਸੀਂ ਉਹਦੇ ਘਰ ਵਿੱਚ ਜਾਣਾ ਤੇ ਅਸੀਂ ਆਪਣੇ ਆਪ ਨੂੰ ਸੁੱਚਾ ਲੈ ਕੇ ਜਾਣਾ, ਨਾਲ ਸੇਵਾ ਜਾਏਗੀ ਤੇ ਕੋਈ ਨਾ ਕੋਈ ਰਸਤਾ ਦਰਗਾਹ ਦਾ ਜ਼ਰੂਰ ਸਾਫ਼ ਹੋਏਗਾ। ਅੱਜ ਵੀ ਅਸੀਂ ਉਹ ਕਹਿੰਦੇ ਹਾਂ ਕਿ ਜੇ ਮਨੁੱਖਤਾ ਨੂੰ ਅਸੀਂ ਜਿੰਦਾ ਰੱਖਣਾ, ਜੇ ਮਨੁੱਖਤਾ ਦੀ ਆਪਾਂ ਸੇਵਾ ਕਰਦੇ ਜਾਈਏ ਤੇ ਕਿਤੇ ਨਾ ਕਿਤੇ ਪਰਮਾਤਮਾ ਤੁਹਾਡੀ ਦਰਗਾਹ ਜਿਹੜੀ ਆ ਉਹ ਅੱਗੇ ਰਸਤਾ ਸਾਫ਼ ਕਰਦਾ। ਉਹਦੇ ਵਿੱਚ ਜਿੰਨੀ ਵੀ ਸੇਵਾ ਹੁੰਦੀ ਆ ਤੁਹਾਡੀ, ਤਿਲ ਫੁੱਲ ਭੇਟਾ, ਜਾਂ ਤੁਸੀਂ ਕਿਸੇ ਦਾ ਕੋਈ ਹੱਥ ਫੜ ਕੇ ਨਾਲ ਲੈ ਕੇ ਜਾਂਦੇ ਹੋ, ਜਾਂ ਤੁਸੀਂ ਕਿਸੇ ਦੀ ਕੋਈ ਹੈਲਪ ਕਰਦੇ ਹੋ, ਤੇ ਪਰਮਾਤਮਾ ਤੁਹਾਨੂੰ ਆਪ ਸੇਵਾ ਦਿੰਦਾ। ਸੇਵਾ ਤੁਹਾਨੂੰ ਤਾਂ ਦਿੰਦਾ, ਤੁਹਾਨੂੰ ਤੰਦਰੁਸਤੀ ਬਖਸ਼ਦਾ। ਪਿਛਲੇ ਇੱਕ ਦੋ ਸਾਲ ਪਹਿਲਾਂ ਜੇ ਵੇਖਿਆ ਜਾਵੇ ਤੇ ਮੇਰੇ ਤੋਂ ਦੋ ਤਿੰਨ ਕਸ਼ਟ ਆਏ, ਤੇ ਪਰ ਪਰਮਾਤਮਾ ਨੇ ਐਦਾਂ ਮੈਨੂੰ ਦਸਾਂ ਪੰਦਰਾਂ ਦਿਨਾਂ 'ਚ ਤੰਦਰੁਸਤ ਕੀਤਾ ਕਿ ਮੈਨੂੰ ਲੱਗਦਾ ਹੀ ਨਹੀਂ ਕਿ ਉਹ ਉਹਦੇ ਵਿੱਚ ਲੋਕਾਂ ਨੂੰ ਕਮਜ਼ੋਰੀ ਬੜੀ ਆਉਂਦੀ ਆ, ਲੋਕਾਂ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ, ਪਰ ਪਰਮਾਤਮਾ ਨੇ ਕਿਤੇ ਨਾ ਕਿਤੇ ਉਹ ਸਾਨੂੰ ਇਹ ਚੀਜ਼ ਬਖਸ਼ੀ ਆ ਕਿ ਸਾਨੂੰ ਤੰਦਰੁਸਤੀ ਦਿੱਤੀ ਹੈ, ਤੰਦਰੁਸਤੀ ਨਾਲ ਸਾਨੂੰ ਸੇਵਾ ਕਰਨ ਦੀ ਭਾਵਨਾ ਦਿੱਤੀ ਆ। ਜੇ ਕਿਸੇ ਦੇ ਘਰ ਆਉਂਦੇ ਆ ਤੇ ਗੁਰੂ ਮਹਾਰਾਜ ਦੀਆਂ ਸੰਗਤਾਂ ਵਿਸ਼ਵਾਸ ਕਰਦੀਆਂ ਕਿ ਦੋ ਚਾਰ ਸਾਲ ਤੋਂ ਪਹਿਲਾਂ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਡੇ ਤੋਂ ਇਹ ਸੇਵਾ ਲੈਣੀ ਸ਼ੁਰੂ ਸ਼ੁਰੂ ਕੀਤੀ ਸੀ, ਤੇ ਗੁਰੂ ਰਾਮਦਾਸ ਦੀ ਕਿਤੇ ਨਾ ਕਿਤੇ ਅਪਾਰ ਕਿਰਪਾ ਵਾ ਜਿਹੜੀ ਸਾਡੇ 'ਤੇ ਕਿਰਪਾ ਕਰਕੇ ਆ ਸੇਵਾ ਲੈ ਰਹੇ ਆ। ਤੇ ਗੁਰੂ ਰਾਮਦਾਸ ਦੇ ਅੱਗੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇਹੋ ਜਿਹੀ ਸੇਵਾ ਅਸੀਂ ਲੈ ਕੇ ਜਾਂਦੇ ਰਹੀਏ, ਕਿਸੇ ਧੀ ਦਾ ਆਨੰਦ ਕਾਰਜ ਹੋਏ, ਚਾਹੇ ਬੱਚਿਆਂ ਦੀ ਪੜ੍ਹਾਈ ਲਿਖਾਈ ਹੋਵੇ, ਕਿਸੇ ਨੂੰ ਬਣਾਉਟੀ ਅੰਗ ਲੱਗਣੇ ਹੋਣ, ਜਾਂ ਕਿਸੇ ਬੱਚੇ ਨੂੰ ਦਲ ਨਸ਼ੇ ਦੀ ਦਲਦਲ ਵਿੱਚ ਕੱਢਣਾ ਹੋਵੇ, ਤੇ ਇਹ ਸੇਵਾਵਾਂ ਅਸੀਂ ਕਰਦੇ ਜਾਈਏ ਤੇ ਅਸੀਂ ਉਸੇ ਦਰਗਾਹ ਦੇ ਵਿੱਚ ਪ੍ਰਵਾਨ ਹੋਵਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਅੱਜ ਇਸ ਪਰਿਵਾਰ ਘਰ ਵਿੱਚ ਖੁਸ਼ੀਆਂ ਨੇ। ਅਸੀਂ ਸੰਗਤ ਦਾ ਧੰਨਵਾਦ ਕਰਦੇ ਹਾਂ। ਇਸ ਪਰਿਵਾਰ ਦੀਆਂ ਅੱਜ ਰੌਣਕਾਂ ਜਿਹੜੀਆਂ ਵਾਪਸ ਆ ਗਈਆਂ ਨੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਰੋਟੀ, ਕੱਪੜਾ ਔਰ ਮਕਾਨ ਇਹ ਬਹੁਤ ਜ਼ਰੂਰੀ ਆ ਤੇ ਇਹ ਪਰਿਵਾਰ ਦੀ ਬੜੀ ਵੱਡੀ ਮੰਗ ਸੀ। ਪਰ ਮੈਨੂੰ ਲੱਗਦਾ ਸੀ ਵੀ ਜੇਕਰ ਸੰਗਤ ਨਾ ਮਦਦ ਕਰਦੀ ਸ਼ਾਇਦ ਚਲੋ ਰੱਬ ਰੂਪੀ ਸੰਗਤ ਆ, ਫਰਿਸ਼ਤੇ ਬਣ ਕੇ ਸਾਹਮਣੇ ਆਏ, ਬਾਈ ਦਲਜੀਤ ਅੱਗੇ ਆਇਆ, ਉਸ ਤੋਂ ਬਾਅਦ ਸੰਗਤ ਜਿਹੜਾ ਹੜ੍ਹ ਆ ਗਿਆ ਪੈਸਿਆਂ ਦਾ ਤੇ ਅੱਜ ਵੱਡੀ ਜਿਹੜੀ ਮਦਦ ਹੋਈ ਆ। ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ, ਇਸੇ ਤਰ੍ਹਾਂ ਜਦੋਂ ਵੀ ਕਿਸੇ ਸੰਗਤ ਦੀ ਵੀਡੀਓ ਪਾਵਾਂਗੇ ਇਸੇ ਤਰ੍ਹਾਂ ਹੀ ਪਿਆਰ ਦਿਓ ਅਤੇ ਹਮੇਸ਼ਾ ਤੁਹਾਡੀ ਜਿਹੜੀ ਨੇਕ ਕਮਾਈ ਆ ਹਮੇਸ਼ਾ ਇਮਾਨਦਾਰੀ ਦੇ ਨਾਲ ਉਸ ਪਰਿਵਾਰ ਦੇ ਖਾਤੇ 'ਚ ਉਸ ਪਰਿਵਾਰ ਕੋਲ ਹੀ ਜਾਵੇਗੀ, ਨਾ ਕਿ ਵਿਚੋਲਾ ਪਏਗਾ, ਨਾ ਹੀ ਕਿਤੇ ਗਲਤ ਹੱਥਾਂ ਵਿੱਚ ਜਾਵੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Ajit Singh Grewal, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।